ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਸ ਯੂਨੀਵਰਸਿਟੀ ਦੇ YouTube channel GADVASU Extension Services ਤੇ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਦੋਸਤੋ, ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਤੁਹਾਡੇ ਲਈ, ਸਾਡੇ ਪਸ਼ੂ ਪਾਲਕਾਂ ਲਈ ਢੁਕਵੇਂ ਤੇ ਜਿਹੜੇ ਮੌਸਮ ਦੇ ਅਨੁਸਾਰ ਚੱਲ ਰਹੇ ਨੇ, ਉਹੋ ਜਿਹੇ ਵਿਸ਼ਿਆਂ ਦੇ ਉੱਤੇ ਗੱਲਬਾਤ ਲੈ ਕੇ ਆਈਏ, ਤਾਂ ਕਿ ਸਾਡੇ ਪਸ਼ੂ ਪਾਲਕ ਉਸ ਗੱਲਬਾਤ ਰਾਹੀਂ ਪਸ਼ੂ ਪਾਲਣ ਕਿੱਤਿਆਂ ਤੋਂ ਹੋਰ ਮੁਨਾਫਾ ਲੈ ਸਕਣ। ਆਪਾਂ ਸਾਰੇ ਛੋਟੇ ਹੁੰਦੇ ਇੱਕ ਚੀਜ਼ ਸੁਣਦੇ ਹੁੰਦੇ ਸੀਗੇ ਵੀ ਏਕੇ ਵਿੱਚ ਬਲ ਹੈ, ਏਕੇ ਵਿੱਚ ਬਰਕਤ ਹੈ। ਸੋ ਕੁਝ ਇਹੋ ਜਿਹਾ ਵਿਸ਼ਾ ਹੀ ਹੈ ਜਿਹੜਾ ਜਿਸ ਤੇ ਅੱਜ ਆਪਾਂ ਚਰਚਾ ਕਰਨ ਜਾ ਰਹੇ ਹਾਂ ਵੀ ਜਦੋਂ ਪਸ਼ੂ ਪਾਲਕ ਵੀਰ ਇਕੱਠੇ ਹੋ ਕੇ ਇੱਕ ਸਮੂਹ ਬਣਾ ਲੈਂਦੇ ਨੇ ਤਾਂ ਉਹ ਕਿੱਦਾਂ ਬਣਾ ਸਕਦੇ ਨੇ, ਉਹ ਕਿੱਦਾਂ ਇਕੱਠੇ ਹੋ ਕੇ ਕੰਮ ਕਰ ਸਕਦੇ ਨੇ। ਮੇਰਾ ਕਹਿਣ ਤੋਂ ਭਾਵ ਹੈ ਜਿਹਨੂੰ ਆਪਾਂ ਅੱਜ ਕੱਲ੍ਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਕਹਿ ਦਿੰਦੇ ਹਾਂ ਜਾਂ ਕਿਸਾਨ ਉਤਪਾਦਕ ਸੰਗਠਨ ਕਹਿ ਦਿੰਦੇ ਹਾਂ। ਇਸ ਮੁੱਦੇ ਦੇ ਉੱਤੇ ਅੱਜ ਆਪਾਂ ਗੱਲਬਾਤ ਕਰਾਂਗੇ। ਸੋ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਮੌਜੂਦ ਨੇ ਡਾਕਟਰ ਸੁਰੇਸ਼ ਕੁਮਾਰ ਜੀ, ਜਿਹੜੇ ਕਿ ਯੂਨੀਵਰਸਿਟੀ ਦੇ ਪਸ਼ੂ ਪਾਲਣ ਪ੍ਰਬੰਧ ਵਿਭਾਗ ਦੇ ਵਿੱਚ ਬਤੌਰ ਸਹਾਇਕ ਪ੍ਰੋਫੈਸਰ ਸੇਵਾਵਾਂ ਨਿਭਾ ਰਹੇ ਨੇ। ਸੋ ਡਾਕਟਰ ਸਾਹਿਬ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। ਸੋ ਡਾਕਟਰ ਸਾਹਿਬ, ਸਭ ਤੋਂ ਜੇ ਮੈਂ ਸ਼ੁਰੂਆਤੀ ਸਵਾਲ ਪੁੱਛਾਂ ਤੇ ਜਿਹੜਾ ਇਹ ਕਿਸਾਨ ਉਤਪਾਦਕ ਸੰਗਠਨ ਦੀ ਗੱਲ ਕਰਨ ਜਾ ਰਹੇ ਹਾਂ ਆਪਾਂ, ਇਹ ਕੀ ਹੁੰਦਾ ਹੈ, ਤਾਂ ਇਹਦੀ ਪਸ਼ੂ ਪਾਲਣ ਕਿੱਤਿਆਂ ਦੇ ਵਿੱਚ ਕਿੰਨੀ ਕੁ ਮਹੱਤਤਾ ਹੈ ਅਜੋਕੇ ਸਮੇਂ ਦੇ ਵਿੱਚ?
ਬਿਲਕੁਲ, ਧੰਨਵਾਦ ਸਰ। ਸਰ, ਜੇਕਰ ਆਪਾਂ ਕਿਸਾਨ ਉਤਪਾਦਕ ਸੰਗਠਨ ਦੀ ਗੱਲ ਕਰਦੇ ਹਾਂ ਤਾਂ ਕਿਸਾਨ ਉਤਪਾਦਕ ਸੰਗਠਨ ਸਭ ਤੋਂ ਪਹਿਲੇ ਤਾਂ ਆਪਾਂ ਨੂੰ ਸਮਝਣਾ ਪਊਗਾ ਕਿ ਹੈਗਾ ਕੀ। ਕਿਸਾਨ ਉਤਪਾਦਕ ਸੰਗਠਨ ਕਿਸਾਨਾਂ ਦਾ ਸੰਗਠਨ ਹੈ, ਕਿਸਾਨਾਂ ਦੁਆਰਾ ਬਣਾਇਆ ਗਿਆ ਸੰਗਠਨ ਹੈ ਔਰ ਕਿਸਾਨਾਂ ਲਈ ਸੰਗਠਨ ਹੈ। ਮਗਰ ਇਹਨੂੰ ਚਲਾਉਣ ਲਈ ਕੋਈ ਨਾ ਕੋਈ ਦਾਇਰਾ ਚਾਹੀਦਾ ਹੁੰਦਾ ਹੈ, ਜਿਹਨੂੰ ਆਪਾਂ ਪੋਪੀ ਕਹਿ ਦਿੰਦੇ ਹਾਂ, ਪ੍ਰੋਡਿਊਸਰ ਆਰਗੇਨਾਈਜੇਸ਼ਨ ਪ੍ਰਿੰਸੀਪਲ ਇੰਸਟੀਚਿਊਟ। ਤਾਂ ਉਹ ਦਾਇਰਾ ਜਿਹੜਾ ਹੈਗਾ ਕੋਈ ਸਰਕਾਰੀ ਦਾਇਰਾ ਹੋ ਸਕਦਾ ਹੈ, ਗੈਰ ਸਰਕਾਰੀ ਦਾਇਰਾ ਹੋ ਸਕਦਾ ਹੈ ਜਾਂ ਕੋਈ NGO ਹੋ ਸਕਦਾ ਹੈ, ਜਿਹੜਾ ਕਿ ਉਸ ਪੂਰੇ ਕਿਸਾਨ ਉਤਪਾਦਕ ਸੰਗਠਨ ਨੂੰ ਚਲਾਊਗਾ, ਕਿਸਾਨਾਂ ਨੂੰ ਉਸ ਸੰਗਠਨ ਦੇ ਨਾਲ ਜੋੜੂਗਾ ਤਾਂ ਵੱਧ ਤੋਂ ਵੱਧ ਕਿਸਾਨਾਂ ਦਾ ਫਾਇਦਾ ਕਰਵਾਊਗਾ। ਜੇਕਰ ਆਪਾਂ ਕਿਸਾਨ ਉਤਪਾਦਕ ਸੰਗਠਨ ਦੇ ਬਾਰੇ ਗੱਲ ਕਰਦੇ ਹਾਂ ਕਿ ਇਸ ਦਾ ਕਿਸਾਨਾਂ ਨੂੰ ਕੀ ਫਾਇਦਾ ਹੋਊਗਾ, ਸਭ ਤੋਂ ਵੱਡਾ ਜਿਹੜਾ ਅੱਜ ਦੀ ਦੌਰ ਵਿੱਚ ਕਿਸਾਨਾਂ ਨੂੰ ਪ੍ਰੋਬਲਮ ਆ ਰਹੀ ਹੈ ਜਾਂ ਸਮੱਸਿਆ ਆ ਰਹੀ ਹੈ, ਉਹ ਹੈਗੀ ਮੰਡੀਕਰਨ ਦੀ। ਤਾਂ ਜਿਹੜਾ ਕਿਸਾਨ ਉਤਪਾਦਕ ਸੰਗਠਨ ਹੈ, ਕਿਸਾਨਾਂ ਲਈ ਮੰਡੀਕਰਨ ਲਈ ਬਹੁਤ ਵਧੀਆ ਇੱਕ ਸੋਲੂਸ਼ਨ ਹੈਗਾ ਜਾਂ ਹੱਲ ਹੈਗਾ। ਜੇਕਰ ਕਿਸਾਨ ਅੱਡ ਅੱਡ ਕਿਸਾਨ ਕਿਸੇ ਜਾਂਦੇ ਨੇ ਕੋਈ ਇਨਪੁਟ ਲੈਣ ਲਈ, ਕੋਈ ਸਮਾਨ ਖਰੀਦਣਾ ਹੈਗਾ ਜਾਂ ਕੋਈ ਫੀਡ ਖਰੀਦਣੀ ਹੈਗੀ ਪਸ਼ੂ ਪਾਲਣ ਲਈ ਜਾਂ ਹੋਰ ਕਿਸੇ ਤਰੀਕੇ ਨਾਲ ਕੁਝ ਸਮਾਨ ਖਰੀਦਣਾ ਹੈਗਾ, ਤਾਂ ਉਹ ਅੱਡ ਅੱਡ ਕਿਸਾਨਾਂ ਨੂੰ ਮਹਿੰਗਾ ਪੈ ਜਾਂਦਾ। ਜਦੋਂ ਕਿਸਾਨ ਗਰੁੱਪ ਬਣਾ ਲੈਂਦੇ ਨੇ, ਆਪਣਾ ਕਿਸਾਨ ਉਤਪਾਦਕ ਸੰਗਠਨ ਬਣਾ ਲੈਂਦੇ ਨੇ, ਤਾਂ ਜਦ ਵੀ ਉਹ ਕੋਈ ਇਨਪੁਟ ਪਰਚੇਜ਼ ਕਰਦੇ ਨੇ ਜਾਂ ਇਨਪੁਟ ਖਰੀਦਦੇ ਨੇ, ਉਹਨਾਂ ਨੂੰ ਸਸਤੇ ਤੌਰ ਤੇ ਪੈ ਜਾਂਦਾ।
ਜੀ।
ਤਾਂ ਦੂਜੀ ਚੀਜ਼ ਆ ਜਾਂਦੀ ਹੈ ਇਸ ਦੇ ਵਿੱਚ ਮੰਡੀਕਰਨ। ਜਦ ਇਕੱਠੇ ਹੋ ਕੇ ਕਿਸਾਨ ਕਿਸੇ ਚੀਜ਼ ਨੂੰ ਤਿਆਰ ਕਰਦੇ ਨੇ ਜਾਂ ਉਹਨੂੰ ਸਰਪਲਸ ਜਾਂ ਉਹਨੂੰ ਵੇਚਦੇ ਨੇ ਜਾਂ ਜ਼ਿਆਦਾ ਕੁਆਂਟਿਟੀ ਵਿੱਚ ਜਦ ਹੋ ਜਾਂਦਾ ਹੈ, ਤਾਂ ਉਹ ਮੰਡੀਕਰਨ ਕਰਨ ਲਈ ਉਹਨਾਂ ਨੂੰ ਇੱਕ ਵਧੀਆ ਪ੍ਰੋਫਿਟ ਵੀ ਮਿਲ ਜਾਂਦਾ ਹੈ, ਉਹਨਾਂ ਦਾ ਫਾਇਦਾ ਵੀ ਵੱਧ ਜਾਂਦਾ ਹੈ।
ਜੀ। ਜੀ।
ਤਾਂ ਇਸ ਤਰੀਕੇ ਨਾਲ ਉਹ ਆਪਣਾ ਵਧੀਆ ਇਨਕਮ ਜਾਂ ਵਧੀਆ ਪ੍ਰੋਫਿਟ ਜਨਰੇਟ ਕਰ ਸਕਦੇ ਨੇ।
ਜੀ।
ਤਾਂ ਇਸ ਦੇ ਨਾਲ ਨਾਲ ਆਪਾਂ ਦੇਖਦੇ ਹਾਂ ਵਿਚੋਲੀਏ, ਜਿਹਨੂੰ ਆਪਾਂ ਮਿਡਲਮੈਨ ਕਹਿ ਦਿੰਦੇ ਹਾਂ ਸਰ।
ਜੀ।
ਮਿਡਲਮੈਨ ਦੇ ਨਾਲ ਵੀ ਕਿਸਾਨਾਂ ਨੂੰ ਕੀ ਹੁੰਦਾ ਕਿ ਉਹ ਉਹਨਾਂ ਤੋਂ ਪ੍ਰੋਡਕਟ ਲੈ ਲੈਂਦੇ ਨੇ ਤਾਂ ਜਾ ਕੇ ਉਹ ਆਪਣਾ ਵੀ ਵਿੱਚ ਮਾਰਜਨ ਰੱਖਦੇ ਨੇ, ਆਪਣਾ ਵੀ ਮੁਨਾਫਾ ਰੱਖਦੇ ਨੇ, ਤਾਂ ਕਿਸਾਨ ਨੂੰ ਜਿੰਨਾ ਫਾਇਦਾ ਹੋਣਾ ਚਾਹੀਦਾ ਉਨਾ ਨਹੀਂ ਹੋ ਪਾਉਂਦਾ।
ਜੀ। ਨਹੀਂ ਹੁੰਦਾ।
ਅਤੇ ਜੇਕਰ ਉਹ ਕਿਸਾਨ ਉਤਪਾਦਕ ਸੰਗਠਨ ਬਣਾਇਆ ਹੋਇਆ, ਉਹ ਮੰਡੀਕਰਨ ਆਪ ਕਰੂਗਾ ਜਾਂ ਕਿਸਾਨ ਮੰਡੀਕਰਨ ਕਰਨਗੇ, ਵਿੱਚੋਂ ਜਿਹੜਾ ਵਿਚੋਲੀਏ ਦਾ ਰੋਲ ਹੈ ਜਾਂ ਜਿਹਨੂੰ ਆਪਾਂ ਮਿਡਲਮੈਨ ਕਹਿ ਦਈਏ, ਉਹ ਇੱਕ ਕਿਸਮ ਦਾ ਖਤਮ ਜਿਹਾ ਹੋ ਜਾਂਦਾ ਹੈ।
ਜੀ।
ਤਾਂ ਉਸ ਦੇ ਨਾਲ ਕਿਸਾਨਾਂ ਦੀ ਜਿਹੜੀ ਆਮਦਨ ਹੈ ਜਾਂ ਜਿਹੜਾ ਪ੍ਰੋਫਿਟ ਹੈ ਉਹ ਵੱਧ ਜਾਂਦਾ ਹੈ।
ਜੀ। ਉਹ ਵੱਧ ਜਾਂਦਾ।
ਤਾਂ ਇਸ ਦੇ ਨਾਲ ਨਾਲ ਇੱਕ ਉਹਨਾਂ ਨੂੰ ਮਾਰਕੀਟ ਮਿਲ ਜਾਂਦੀ ਹੈ, ਲਿੰਕੇਜ ਮਿਲ ਜਾਂਦਾ ਹੈ ਔਰ ਕ੍ਰੈਡਿਟ, ਜਿਹਨੂੰ ਆਪਾਂ ਕਹਿੰਦੇ ਹਾਂ ਅੱਜ ਦੇ ਦੌਰ ਦੇ ਵਿੱਚ ਕਿਸਾਨ ਜਦ ਬੈਂਕਾਂ ਵਿੱਚ ਜਾਂਦੇ ਨੇ ਜਾਂ ਕਿਤੇ ਵੀ ਆਰਥਿਕ ਦਾਇਰੇ 'ਤੇ ਜਾਂਦੇ ਨੇ, ਉਹਨਾਂ ਦੇ ਕਰਜ਼ੇ ਦੀ ਮੰਗ ਕਰਦੇ ਨੇ ਜਾਂ ਕੋਈ ਵੀ ਇਸ ਤਰੀਕੇ ਦੀ ਡਿਮਾਂਡ ਕਰਦੇ ਨੇ, ਤਾਂ ਹਾਲੇ ਤੱਕ ਤਾਂ ਮਿਲਦਾ ਪਿਆ, ਮਗਰ ਕਈ ਵਾਰ ਜ਼ਿਆਦਾਤਰ ਕਿਸਾਨਾਂ ਦਾ ਉਹ ਨਹੀਂ ਹੋ ਪਾਉਂਦਾ, ਕ੍ਰੈਡਿਟ ਨਹੀਂ ਮਿਲ ਪਾਉਂਦਾ ਉਹਨਾਂ ਨੂੰ।
ਜੀ। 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 ਜੀ।
ਜੇਕਰ ਕਿਸਾਨਾਂ ਦਾ ਕਿਸਾਨ ਉਤਪਾਦਕ ਸੰਗਠਨ ਬਣਿਆ ਹੋਇਆ ਹੈ, ਉਹਨਾਂ ਦੀ ਬੈਲੈਂਸ ਸ਼ੀਟ ਜਿਹੜੀ ਆ ਰਹੀ ਹੈ, ਆਪਾਂ ਬਾਅਦ 'ਚ ਜਿੱਦਾਂ ਗੱਲ ਵੀ ਕਰਾਂਗੇ ਬੈਲੈਂਸ ਸ਼ੀਟ ਕਿੱਦਾਂ ਤਿਆਰ ਹੁੰਦੀ ਹੈ, ਜੇਕਰ ਉਹਨਾਂ ਦੀ ਬੈਲੈਂਸ ਸ਼ੀਟ ਵਧੀਆ ਜਾ ਰਹੀ ਹੈ, ਵਧੀਆ ਕੰਮ ਕਰ ਰਹੇ ਨੇ, ਉਹਨਾਂ ਦੇ ਨਾਲ 200, 300, 400 ਮੈਂਬਰ ਜੁੜੇ ਹੋਏ ਨੇ, ਤਾਂ ਕੋਈ ਵੀ ਆਰਥਿਕ ਦਾਇਰਾ, ਕੋਈ ਵੀ ਬੈਂਕ, ਜਿਵੇਂ ਆਪਾਂ ਕਈ ਸਰਕਾਰੀ ਬੈਂਕ ਹੈਗੇ, ਪੰਜਾਬ ਗ੍ਰਾਮੀਣ ਬੈਂਕ ਹੋ ਗਿਆ, ਸਟੇਟ ਬੈਂਕ ਆਫ ਇੰਡੀਆ ਹੋ ਗਿਆ, ਹੋਰ ਵੀ ਕਾਫੀ ਬੈਂਕ ਨੇ, ਉਹ ਵੀ ਉਹਨਾਂ ਨੂੰ ਕਾਫੀ ਜ਼ਿਆਦਾ ਮਦਦ ਕਰਨ ਲਈ ਤਿਆਰ ਬੈਠੇ ਹੋਏ ਨੇ।
ਜੀ। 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 ਤਿਆਰ।
ਤਾਂ ਉਹ ਆਪਣੀ ਮਦਦ ਸਰਕਾਰੀ ਦਾਇਰਿਆਂ ਤੋਂ ਲੈ ਕੇ ਆਪਣੀ ਉਸ ਬਿਜ਼ਨਸ ਨੂੰ, ਆਪਣੀ ਉਸ ਕਿਸਾਨ ਉਤਪਾਦਕ ਸੰਗਠਨ ਨੂੰ, ਆਪਣੇ ਬਿਜ਼ਨਸ ਨੂੰ ਹੋਰ ਸੁਚੱਜੇ ਢੰਗ ਨਾਲ ਚਲਾ ਸਕਦੇ ਨੇ ਸਰ।
ਜੀ। ਜੀ। ਸੋ ਡਾਕਟਰ ਸਾਹਿਬ, ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਵੀ ਇੱਕੋ ਵਿਚਾਰਧਾਰਾ ਵਾਲੇ ਸਾਡੇ ਪਸ਼ੂ ਪਾਲਕ ਵੀਰ ਨੇ, ਜਾਂ ਕਹਿ ਲਓ ਵੀ ਉਹ ਡੇਅਰੀ ਦੇ ਕਿੱਤੇ ਵਿੱਚ ਕੰਮ ਕਰਨਾ ਚਾਹੁੰਦੇ ਨੇ, ਜਾਂ ਉਹ ਸੂਰ ਪਾਲਣ ਦੇ ਕਿੱਤੇ ਵਿੱਚ ਕੰਮ ਕਰਨਾ ਚਾਹੁੰਦੇ ਨੇ, ਜਾਂ ਮੁਰਗੀ ਪਾਲਣ ਦੇ ਕਿੱਤੇ ਵਿੱਚ ਕੰਮ ਕਰਨਾ ਚਾਹੁੰਦੇ ਨੇ, ਉਹ ਇਕੱਠੇ ਹੋ ਕੇ ਇੱਕ ਸਮੂਹ ਬਣਾ ਲੈਂਦੇ ਨੇ, ਇੱਕ ਸੰਗਠਨ ਬਣਾ ਲੈਂਦੇ ਨੇ, ਜਿਹਨੂੰ ਆਪਾਂ FPO ਕਹਿੰਦੇ ਹਾਂ।
ਬਿਲਕੁਲ ਬਿਲਕੁਲ ਸਰ।
ਤਾਂ ਉਸ FPO ਜਾਂ ਉਸ ਸਮੂਹ ਦੇ ਕੀ ਕੀ ਬੈਨੀਫਿਟ ਹੋ ਸਕਦੇ ਨੇ, ਕੀ ਕੀ ਫਾਇਦੇ ਨੇ, ਉਹ ਡਾਕਟਰ ਸਾਹਿਬ ਨੇ ਆਪਾਂ ਨੂੰ ਦੱਸਿਆ ਹੁਣੇ। ਸੋ ਅੱਗੇ ਵਧਦੇ ਹਾਂ ਡਾਕਟਰ ਸਾਹਿਬ, ਮੰਨ ਲਓ ਵੀ ਇੱਕ ਪਿੰਡ ਪੱਧਰ ਤੇ 8-10 ਫਾਰਮਰ ਇੱਕੋ ਜਿਹੇ ਵਿਚਾਰਾਂ ਵਾਲੇ ਇਕੱਠੇ ਹੋ ਗਏ ਨੇ, ਤਾਂ ਤੁਸੀਂ ਸਾਨੂੰ ਇਹ ਜਾਣਕਾਰੀ ਦਿਓ ਵੀ ਹੁਣ ਜਦੋਂ ਉਹ ਇਕੱਠੇ ਹੋ ਗਏ ਨੇ, ਉਹ ਸਾਰੇ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, ਵੀ ਇਹ ਕਿੱਦਾਂ, ਕਿੰਨੇ ਕੁ ਨੰਬਰ ਚਾਹੀਦੇ ਨੇ, ਤਾਂ ਇਹ ਜਿਹੜਾ ਗਰੁੱਪ ਹੈ ਇਹ ਕਿੰਨਾ ਕੁ ਵੱਡਾ ਹੋਣਾ ਚਾਹੀਦਾ ਹੈ, ਤੇ ਇਸ ਗਰੁੱਪ ਦੇ ਉੱਪਰ ਜਿਹੜਾ ਮਾਲਕਾਨਾ ਹੱਕ ਹੈ ਉਹ ਕਿਹਦਾ ਹੋਊਗਾ?
ਹਾਂ ਸਰ, ਬੜਾ ਵਧੀਆ ਕੁਐਸਚਨ ਪੁੱਛਿਆ ਤੁਸੀਂ ਕਿ ਕਿਹੜਾ ਹੋਊਗਾ।
ਜੀ।
ਸਭ ਤੋਂ ਪਹਿਲੇ ਤਾਂ ਆਪਾਂ ਅਗਰ ਕੋਈ ਵੀ ਕਿਸਾਨ ਉਤਪਾਦਕ ਸੰਗਠਨ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਹੈਗਾ ਜਾਂ ਕਿਸਾਨਾਂ ਨੂੰ ਜੋੜਨਾ ਹੈ, ਕਿਸਾਨ ਕਿਸੇ ਵੀ ਖਿੱਤੇ ਦੇ ਹੋ ਸਕਦੇ ਨੇ, ਚਾਹੇ ਉਹ ਡੇਅਰੀ ਦਾ ਕੰਮ ਕਰਦੇ ਪਏ ਹੋਣ, ਡੇਅਰੀ ਦੇ ਵਿੱਚ ਪ੍ਰੋਸੈਸਿੰਗ ਦਾ ਕੰਮ ਕਰਦੇ ਹੋਣ, ਬੱਕਰੀ ਪਾਲਕ ਹੋ ਸਕਦੇ ਨੇ, ਸੂਰ ਪਾਲਕ ਹੋ ਸਕਦੇ ਨੇ, ਆਪਣੇ ਮੱਛੀ ਪਾਲਣ ਵਾਲੇ ਕਿਸਾਨ ਹੋ ਸਕਦੇ ਨੇ।
ਜੀ। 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 ਜੀ।
ਤਾਂ ਇਸ ਦੇ ਵਿੱਚ ਅਲੱਗ-ਅਲੱਗ ਏਜੰਸੀਆਂ ਤੋਂ ਜਿਸ ਤੋਂ ਕਿਸਾਨ ਉਤਪਾਦਕ ਸੰਗਠਨ ਆਪਾਂ ਪ੍ਰਪੋਜ਼ ਕਰਦੇ ਹਾਂ ਜਾਂ ਉਹਨਾਂ ਤੋਂ ਫਾਈਨੈਂਸ਼ੀਅਲ ਆਪਾਂ ਅਸਿਸਟੈਂਸ ਲੈਂਦੇ ਹਾਂ। ਇਸ ਦੇ ਵਿੱਚ ਸ਼ੁਰੂ ਦੇ ਵਿੱਚ ਜਦ ਆਪਾਂ ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਕਰਾਉਣੀ ਹੈ ਤਾਂ ਘੱਟ ਤੋਂ ਘੱਟ ਆਪਣੇ 100 ਕਿਸਾਨ ਆਪਣੇ ਉਸ ਖਿੱਤੇ ਨੂੰ ਕਰਦੇ ਹੋਣ, ਐਟਲੀਸਟ ਘੱਟ ਤੋਂ ਘੱਟ ਆਪਣੇ 100 ਕਿਸਾਨ ਉਸ ਖਿੱਤੇ ਨੂੰ ਕੰਮ ਕਰਦੇ ਪਏ ਹੋਣ, ਤਾਂ ਆਪਾਂ ਫਿਰ ਅੱਗੇ ਅੱਗੇ ਗਾਂਹ ਜਾ ਕੇ ਆਪਣਾ ਉਹ ਪ੍ਰਪੋਜ਼ਲ ਸਬਮਿਟ ਕਰ ਸਕਦੇ ਹਾਂ।
100। ਜੀ ਜੀ
ਤਾਂ ਮਗਰ ਉਸ ਲਈ ਸਰ ਆਪਾਂ ਨੂੰ ਪਹਿਲੇ ਥੋੜ੍ਹਾ ਜਿਹਾ ਕਾਰਵਾਈ ਕਰਨੀ ਪਊਗੀ, ਆਪਾਂ ਨੂੰ ਕਰਨਾ ਪਊਗਾ ਕਲਸਟਰ ਆਇਡੈਂਟੀਫਿਕੇਸ਼ਨ ਕਰਨੀ ਪਊਗੀ, ਇੱਕ ਆਪਾਂ ਨੂੰ ਬੇਸ ਲਾਈਨ ਅਸੈਸਮੈਂਟ ਕਰਨੀ ਪਊਗੀ, ਬੇਸ ਲਾਈਨ ਸਰਵੇ ਕਰਨਾ ਪਊਗਾ, ਉਹ ਕਿਸਾਨਾਂ ਦੀ ਆਪਾਂ ਨੂੰ ਪਹਿਚਾਣ ਕਰਨੀ ਪਊਗੀ, ਜਿਹੜੇ ਕਿਸਾਨ ਹੈਗੇ ਜੋ ਮਤਲਬ 90-100 ਕਿਸਾਨ ਹੈਗੇ ਜਿਹੜੇ ਕੰਮ ਕਰਦੇ ਪਏ ਨੇ, ਕਿ ਉਹ ਸਹੀ ਢੰਗ ਨਾਲ ਕੰਮ ਕਰਦੇ ਪਏ ਨੇ, ਕੀ ਕੰਮ ਕਰਦੇ ਪਏ ਨੇ, ਆਪਾਂ ਨੂੰ ਅਸੈਸਮੈਂਟ ਕਰਨੀ ਪਊਗੀ।
ਜੀ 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 ਜੀ
ਉਸ ਤੋਂ ਬਾਅਦ ਹੀ ਆਪਾਂ ਉਹਨਾਂ ਦੀ ਸਾਰੀ ਡਿਟੇਲ ਲੈ ਕੇ ਉਹਨਾਂ ਦਾ ਨਾਮ, ਪਿਤਾ ਦਾ ਨਾਮ, address, Aadhaar card number, mobile number, ਕਿੰਨੀ ਇਹਨਾਂ ਕੋਲ ਜ਼ਮੀਨ ਹੈਗੀ ਜਾਂ ਫਿਰ ਪਸ਼ੂ ਪਾਲਕ ਹੈਗੀ, ਕਿੰਨੇ ਇਹਨਾਂ ਕੋਲ ਪਸ਼ੂ ਹੈਗੇ, ਜੇ ਕਿਸੇ ਕੋਲ 2 ਗਾਵਾਂ ਹੈਗੀਆਂ ਜਾਂ 4 ਮੱਝਾਂ ਹੈਗੀਆਂ, ਕਿੰਨਾ ਇਹਨਾਂ ਦਾ ਦੁੱਧ ਦਾ ਪ੍ਰੋਡਕਸ਼ਨ ਆ ਰਿਹਾ ਹੈ, ਦੁੱਧ ਦੇ ਨਾਲ ਜਿਵੇਂ ਕੋਈ ਪ੍ਰੋਡਕਟ ਬਣਾ ਰਹੇ ਨੇ ਕਿ ਪਨੀਰ ਆ ਗਿਆ, ਖੋਆ ਆ ਗਿਆ, ਕਿੰਨਾ ਬਣਾਇਆ ਜਾ ਰਿਹਾ, ਕਿੰਨੀ ਕੁਆਂਟੀਟੀ 'ਚ ਬਣਾਇਆ ਜਾ ਰਿਹਾ, ਉਹ ਸਾਰਾ ਆਪਾਂ ਇੱਕ ਰਫ ਸ਼ੀਟ 'ਤੇ ਤਿਆਰ ਕਰਕੇ 90-100 ਕਿਸਾਨਾਂ ਦਾ, 100 ਤੱਕ ਕਿਸਾਨਾਂ ਦਾ ਤਿਆਰ ਕਰਕੇ ਇੱਕ ਆਪਣੇ ਕੋਲ ਡਾਟਾ ਆ ਜਾਊਗਾ।
ਜੀ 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 ਜੀ
ਉਹ ਡਾਟੇ ਨੂੰ ਆਪਾਂ ਅਸੈਸਮੈਂਟ ਕਰਕੇ ਅੱਗੇ ਗਾਂਹ ਜਾ ਕੇ ਕਿਸੇ ਫੰਡਿੰਗ ਏਜੰਸੀ ਨੂੰ ਆਪਾਂ ਅਪਰੋਚ ਕਰ ਸਕਦੇ ਹਾਂ ਕਿ ਇਹ ਕਿਸਾਨਾਂ ਦੇ ਕਿਸਾਨ ਉਤਪਾਦਕ ਸੰਗਠਨ ਦੀ ਆਪਾਂ ਨੂੰ ਲੋੜ ਹੈ ਔਰ ਇਹ ਕਿਸਾਨ ਉਤਪਾਦਕ ਸੰਗਠਨ ਬਣਾਇਆ ਜਾਏ ਸਰ।
ਜੀ। ਸੋ ਡਾਕਟਰ ਸਾਹਿਬ ਦਾ ਕਹਿਣ ਦਾ ਮਤਲਬ ਹੈ ਵੀ ਘੱਟੋ ਘੱਟ ਜੇ ਸਾਡੇ ਕੋਲੇ 90-100 ਇੱਕੋ ਜਿਹੇ ਵਿਚਾਰਾਂ ਵਾਲੇ ਫਾਰਮਰ ਇਕੱਠੇ ਹੋ ਕੇ ਗਰੁੱਪ ਬਣਾ ਲੈਂਦੇ ਨੇ, ਤਾਂ ਪਹਿਲਾਂ ਉਹਨਾਂ ਦਾ ਇੱਕ ਸਰਵੇ ਕੀਤਾ ਜਾਂਦਾ ਵੀ ਉਹਨਾਂ ਕੋਲੇ ਕੀ ਕੀ ਜਿਹੜਾ ਉਪਲਬਧ ਹੈਗੀ ਆ, ਕਿੰਨੇ ਕਿੰਨੇ ਜਾਨਵਰ ਹੈ, ਕੀ ਕੀ ਉਹ ਕਾਰਵਾਈਆਂ ਅੱਗੇ ਕਰ ਰਹੇ ਨੇ। ਸੋ ਸਾਰਾ ਇੱਕ ਸਰਵੇ ਕਰਕੇ ਉਸ ਤੋਂ ਬਾਅਦ ਇੱਕ ਸਮੂਹ ਦੀ ਫਾਰਮ ਦੇ ਵਿੱਚ ਉਹਨਾਂ ਨੂੰ ਇਕੱਠਾ ਕੀਤਾ ਜਾਂਦਾ ਹੈ। ਡਾਕਟਰ ਸਾਹਿਬ, ਇਹ ਇੱਕ ਪਿੰਡ ਪੱਧਰ ਤੇ ਜੇ ਆਪਾਂ ਮੰਨ ਲਈਏ, ਮੈਂ ਇੱਕ ਸਵਾਲ ਹੋਰ ਪੁੱਛਣਾ ਚਾਹੂੰਗਾ ਵੀ ਕੀ ਇਹ ਜਿਹੜਾ ਤੁਸੀਂ ਕਲਸਟਰ ਵਰਡ ਯੂਜ਼ ਕੀਤਾ ਇੱਕ ਪਿੰਡ 'ਚ ਹੋਣਾ ਚਾਹੀਦਾ ਜਾਂ ਇੱਕ ਏਰੀਏ ਦੇ ਵਿੱਚ ਵੀ ਹੋ ਸਕਦਾ ਹੈਗਾ?
ਹਾਂਜੀ ਸਰ, ਬਿਲਕੁਲ ਸਰ, ਇਹ ਆਪਾਂ ਕਿਸੇ ਪਿੰਡ ਦੇ ਨਾਲ ਜੁੜੇ ਹੋਏ ਪਿੰਡਾਂ ਨੂੰ ਇੱਕ ਏਰੀਏ ਦੇ ਵਿੱਚ ਵੀ ਕਰ ਸਕਦੇ ਹਾਂ।
ਜੀ ਜੀ
ਉਸ ਦੇ ਨਾਲ ਜਿਹੜੇ ਜਿਨ੍ਹਾਂ ਦੇ ਲਾਈਕ ਮਾਈਂਡਡ ਆਪਾਂ ਜਿਹਨੂੰ ਕਹਿ ਲਈਏ, ਇੱਕੋ ਜਿਹੇ ਜਿਹੜੇ ਕੰਮ ਕਰ ਰਹੇ ਨੇ ਜਾਂ ਫਿਰ ਹੋਰ ਉਸ ਦੇ ਨਾਲ ਖਿੱਤੇ ਨਾਲ ਜੁੜੇ ਹੋਏ ਨੇ, ਉਹਨਾਂ ਕਿਸਾਨਾਂ ਨੂੰ ਆਪਾਂ ਜੋੜ ਕੇ ਇੱਕ ਬਲਾਕ ਦੇ ਲੈਵਲ 'ਤੇ ਕਰ ਸਕਦੇ ਹਾਂ, ਆਪਾਂ ਡਿਸਟ੍ਰਿਕਟ ਲੈਵਲ 'ਤੇ ਕਿਸਾਨਾਂ ਨੂੰ ਜੋੜ ਸਕਦੇ ਹਾਂ, ਪਿੰਡਾਂ ਦੇ ਕਿਸਾਨਾਂ ਨੂੰ ਜੋੜ ਕੇ ਇੱਕ ਆਪਾਂ ਕਿਸਾਨ ਉਤਪਾਦਕ ਸੰਗਠਨ ਦੀ ਰੂਪਰੇਖਾ ਤਿਆਰ ਕਰ ਸਕਦੇ ਹਾਂ, ਉਹਨੂੰ ਬਣਾ ਸਕਦੇ ਹਾਂ ਸਰ।
ਜੀ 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 ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ, ਇੱਕ ਤੁਸੀਂ ਹੋਰ ਵਰਡ ਯੂਜ਼ ਕੀਤਾ ਵੀ ਜਦੋਂ POPI poppy word use ਕੀਤਾ ਵੀ ਜਦੋਂ ਅਸੀਂ ਫਾਰਮ ਸੰਗਠਨ ਅਸੀਂ ਆਪਣਾ ਤਿਆਰ ਕਰ ਲਿਆ, 100 ਬੰਦਿਆਂ ਨੂੰ ਅਸੀਂ ਤਿਆਰ ਕਰ ਲਿਆ, ਇਹ ਜਿਹੜਾ ਸਮੂਹ ਹੈ ਇਹ ਆਪਣੇ ਆਪ ਅੱਗੇ ਅਦਾਰਿਆਂ ਨੂੰ ਅਪਰੋਚ ਕਰੇਗਾ ਜਾਂ ਜਿਹੜਾ ਤੁਸੀਂ POPI ਜਿਹੜੇ ਪੋਪੀ ਅਦਾਰੇ ਨੇ ਜਿਹੜੇ ਇਸ FPO ਨੂੰ ਸੰਗਠਨ ਨੂੰ ਬਣਾਉਣ ਲਈ ਹੱਲਾਸ਼ੇਰੀ ਕਰ ਰਹੇ ਨੇ ਉਹ ਕਰਨਗੇ?
poppy, ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਰ, ਜਿੱਦਾਂ ਕਿਸਾਨ ਮੰਨ ਲਓ 100 ਕਿਸਾਨ ਇੱਕ ਤਰੀਕੇ ਦਾ ਕੰਮ ਕਰ ਰਹੇ ਨੇ, ਉਹ ਕਿਸੇ ਵੀ, ਜਿੱਦਾਂ ਮੈਂ ਪਹਿਲੇ ਵੀ ਕਹਿ ਰਿਹਾ ਸੀ, ਕੋਈ ਵੀ ਦਾਇਰੇ ਨੂੰ ਅਪਰੋਚ ਕਰ ਸਕਦੇ ਨੇ।
ਜੀ
ਉਹ ਦਾਇਰਾ ਜਿਹੜਾ ਹੋਊਗਾ ਪੋਪੀ ਕਹਿਲਾਊਗਾ, ਪ੍ਰੋਡਿਊਸਰ ਆਰਗੇਨਾਈਜੇਸ਼ਨ ਪ੍ਰਿੰਸੀਪਲ ਇੰਸਟੀਚਿਊਟ, ਜਿਹੜਾ ਮਤਲਬ ਉਸ FPO ਨੂੰ ਪ੍ਰਮੋਟ ਕਰੂਗਾ।
ਜੀ ਇੰਸਟੀਚਿਊਟ। ਜੀ
ਕੰਮ ਤਾਂ ਕਿਸਾਨ ਕਰਨਗੇ, ਮਾਲਿਕਾਨਾ ਹੱਕ ਵੀ ਕਿਸਾਨਾਂ ਦਾ ਹੋਊਗਾ, ਡਿਸੀਜਨ ਪਾਵਰ ਵੀ ਕਿਸਾਨਾਂ ਦੀ ਹੋਊਗੀ, ਬਟ ਉਹਨੂੰ ਚਲਾਉਣ ਲਈ, ਐਡਮਿਨਿਸਟ੍ਰੇਸ਼ਨ ਲਈ ਉਹ ਪੋਪੀ ਕੰਮ ਕਰੂਗਾ।
ਜੀ
ਫਿਰ ਉਹ ਪੋਪੀ ਆਪਣੇ ਲੈਵਲ 'ਤੇ ਪ੍ਰਪੋਜ਼ਲ ਤਿਆਰ ਕਰਾ ਕੇ ਅੱਗੇ ਅਗਾਂਹ ਕਿਸੇ ਫੰਡਿੰਗ ਏਜੰਸੀ ਨੂੰ ਸਬਮਿਟ ਕਰੂਗਾ।
ਜੀ ਜੀ
ਫਿਰ ਉਹ ਜਦ ਫੰਡਿੰਗ ਏਜੰਸੀ ਤੋਂ ਉਹਨਾਂ ਨੂੰ ਬਜਟ ਆ ਗਿਆ ਜਾਂ ਪੈਸਾ ਆ ਗਿਆ, ਫਿਰ ਉਹ ਪੋਪੀ ਸਾਰਾ ਕੁਝ ਉਹਨਾਂ ਦੇ ਡਿਫਰੈਂਟ ਚੀਜ਼ਾਂ, ਕਾਫੀ ਜ਼ਿਆਦਾ ਚੀਜ਼ਾਂ ਹੈਗੀਆਂ ਜਿਹੜੀ ਉਹ ਪੋਪੀ ਉਹਨੂੰ ਐਕਸੀਕਿਊਟ ਜਾਂ ਕਰੂਗਾ ਸਰ।
ਜੀ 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 ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ, ਆਪਣੇ ਕੋਲੇ 100 ਕਿਸਾਨ ਜਾਂ ਪਸ਼ੂ ਪਾਲਕ ਇਕੱਠੇ ਹੋ ਗਏ ਨੇ, ਇਕੱਠੇ ਹੋ ਕੇ ਹਜੇ ਤੱਕ ਇਹ ਇੱਕ ਆਮ ਇੱਕ ਇਲਾਕੇ ਜਾਂ ਕਲਸਟਰ ਪੱਧਰ ਤੇ ਸਮੂਹ ਬਣਿਆ, ਇਸ ਨੂੰ ਆਪਾਂ ਕਾਨੂੰਨੀ ਰੂਪ ਕਿੱਦਾਂ ਦੇ ਸਕਦੇ ਹਾਂ ਵੀ ਤਾਂ ਕਿ ਸਾਡਾ ਜਿਹੜਾ ਇਹ ਗਰੁੱਪ ਬਣਿਆ, ਸਾਡਾ ਸੰਗਠਨ ਹੋ ਗਿਆ ਜਿਹੜਾ, ਇਹ ਇੱਕ ਕਾਨੂੰਨੀ ਤੌਰ ਤੇ ਇਹਨੂੰ ਮਾਨਤਾ ਮਿਲੇ?
ਸਰ, ਕਿਸਾਨ ਉਤਪਾਦਕ ਸੰਗਠਨ ਦੀ ਗੱਲ ਕਰਦੇ ਹਾਂ, ਕਾਨੂੰਨੀ ਤੌਰ 'ਤੇ ਆਪਾਂ ਕਿੱਦਾਂ ਰਜਿਸਟਰਡ ਕਰ ਸਕਦੇ ਹਾਂ ਔਰ ਕਿ ਡਿਫਰੈਂਟ ਅਲੱਗ-ਅਲੱਗ ਦਾਇਰੇ, ਅਲੱਗ-ਅਲੱਗ ਤਰੀਕੇ ਕਿਹੜੇ ਨੇ ਜਿਸ ਨਾਲ ਆਪਾਂ ਇਹਨੂੰ ਰਜਿਸਟਰ ਕਰ ਸਕਦੇ ਹਾਂ।
ਜੀ ਜੀ
ਜਾਂ ਤਾਂ ਕਿਸਾਨ ਉਤਪਾਦਕ ਸੰਗਠਨ ਨੂੰ ਆਪਾਂ ਐਜ਼ ਅ ਕੰਪਨੀ ਰਜਿਸਟਰਡ ਕਰ ਸਕਦੇ ਹਾਂ।
ਜੀ
ਸੈਕਸ਼ਨ 581 ਕਲੌਜ਼ ਸੀ 1856 ਸੀਗਾ, ਜਿਹੜਾ ਹੁਣ 2013 ਵਿੱਚ ਮੁੜ ਕੇ ਰਿਵਾਈਜ਼ ਹੋਇਆ, ਅਮੈਂਡਮੈਂਟ ਹੋਈ।
ਜੀ ਜੀ
ਇਹਨੂੰ ਜਾਂ ਤਾਂ ਆਪਾਂ ਮਲਟੀ ਸਟੇਟ ਕੋਆਪਰੇਟਿਵ ਸੁਸਾਇਟੀ 2002 ਦੇ ਵਿੱਚ ਰਜਿਸਟਰ ਕਰ ਸਕਦੇ ਹਾਂ, ਜਾਂ ਫਿਰ ਇਹਨੂੰ ਆਪਾਂ ਸੁਸਾਇਟੀ ਐਕਟ ਦੇ ਅੰਦਰ ਕਰ ਸਕਦੇ ਹਾਂ 1860, ਜਾਂ ਫਿਰ ਇਹਨੂੰ ਆਪਾਂ ਪਬਲਿਕ ਟਰਸਟ ਐਕਟ ਦੇ ਅੰਦਰ 1882 ਦੇ ਵਿੱਚ ਰਜਿਸਟਰ ਕਰ ਸਕਦੇ ਹਾਂ।
ਜੀ ਜੀ ਕਰ ਸਕਦੇ,
ਮਤਲਬ ਕਹਿਣ ਦਾ ਮਤਲਬ ਹੈ ਕਿ as a company, as a cooperative society, society ਜਾਂ ਟਰਸਟ, ਅਲੱਗ-ਅਲੱਗ ਕਾਫੀ ਜ਼ਿਆਦਾ ਕਾਨੂੰਨੀ ਦਾਇਰੇ ਹੈਗੇ ਜਿਸ ਦੇ ਵਿੱਚ ਇਹਨੂੰ ਆਪਾਂ ਰਜਿਸਟਰਡ ਕਰ ਸਕਦੇ ਹਾਂ।
society ਕਾਨੂੰਨੀ ਦਾਇਰੇ
ਅਤੇ ਜੇਕਰ ਮੈਂ ਹੁਣ ਕੰਪਨੀ ਅਤੇ ਸੁਸਾਇਟੀ ਦੇ ਬਾਰੇ 'ਚ ਗੱਲ ਕਰਦਾ, ਕੰਪਨੀ ਜਿਹੜੀ ਹੈਗੀ ਉਹ ਕੰਪਨੀ ਐਕਟ ਦੇ ਅੰਡਰ ਆ ਰਹੀ ਹੈ, ਉਹ ਕੋਆਪਰੇਟਿਵ ਸੁਸਾਇਟੀ ਐਕਟ ਦੇ ਆ ਰਿਹਾ।
ਕਰ ਸਕਦੇ ਜੀ
ਮਗਰ ਜਿਹੜਾ ਕੋਆਪਰੇਟਿਵ ਸੁਸਾਇਟੀ ਹੈਗੀ ਉਹਨਾਂ ਦਾ ਓਬਜੈਕਟਿਵ ਇੱਕ ਹੀ ਰਹਿੰਦਾ ਹੈ, ਮਗਰ ਜਿਹੜਾ ਕੰਪਨੀ ਹੈਗਾ ਉਸ ਵਿੱਚ ਉਹਨਾਂ ਦੇ ਓਬਜੈਕਟਿਵ ਜ਼ਿਆਦਾ ਰਹਿੰਦੇ ਨੇ, ਉਹ ਜ਼ਿਆਦਾ ਕੰਮ ਕਰ ਸਕਦੇ ਨੇ।
ਜੀ ਜੀ ਜੀ
ਇਸ ਦੇ ਨਾਲ ਆਪਾਂ ਦੇਖਿਆ ਕਿ ਜੋ ਕਿਸਾਨਾਂ ਦਾ ਸੰਗਠਨ ਐਜ਼ ਅ ਕੰਪਨੀ ਰਜਿਸਟਰਡ ਕਰਾਇਆ ਜਾ ਰਿਹਾ ਹੈ, ਉਹਨਾਂ ਦੇ ਵਿੱਚ ਕਿਸਾਨਾਂ ਨੂੰ ਜ਼ਿਆਦਾ ਫਾਇਦਾ ਹੈ ਜਾਂ ਉਹਨਾਂ ਨੂੰ ਜ਼ਿਆਦਾ ਉਸ ਵਿੱਚ ਮੁਨਾਫਾ ਹੋ ਰਿਹਾ ਐਜ਼ ਅ ਕੰਪਨੀ ਰਜਿਸਟਰਡ ਕਰਕੇ।
ਓਕੇ, ਐਜ਼ ਏ ਕੰਪਨੀ ਰਜਿਸਟ੍ਰੇਸ਼ਨ।
ਹਾਂਜੀ ਸਰ।
ਜੀ
ਯੂਨੀਵਰਸਿਟੀ ਦੇ ਵਿੱਚ ਵੀ ਆਪਾਂ ਹੁਣ 3 FPO ਚੱਲਦੇ ਪਏ ਨੇ ਆਪਣੇ ਯੂਨੀਵਰਸਿਟੀ ਦੇ ਵੀ ਨਬਾਰਡ ਦੀ ਸਹਾਇਤਾ ਦੇ ਨਾਲ, ਉਸ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ, ਤਾਂ ਉਹ ਵੀ ਐਜ਼ ਅ ਕੰਪਨੀ ਆਪਾਂ ਰਜਿਸਟਰਡ ਕਰਵਾਏ ਹੋਏ ਨੇ।
ਜੀ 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 ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਆਪਾਂ ਇਹ ਜਿਹੜਾ ਸੰਗਠਨ ਸਾਡੇ ਕੋਲੇ ਬਣ ਗਿਆ, ਇਹਨੂੰ ਆਪਾਂ ਕੰਪਨੀ ਜਾਂ ਆਪਾਂ ਟਰਸਟ ਜਾਂ ਆਪਾਂ ਸੁਸਾਇਟੀ ਦੇ ਅੰਡਰ ਕਰ ਸਕਦੇ ਹਾਂ। ਸੋ ਸਾਡੇ ਸੁਣਨ ਵਾਲੇ ਦਰਸ਼ਕ ਇਹ ਵੀ ਜਾਣਨਾ ਚਾਹਣਗੇ ਵੀ ਆਪਾਂ ਰਜਿਸਟ੍ਰੇਸ਼ਨ ਕਰਵਾਉਣ ਵਾਸਤੇ ਸਾਨੂੰ ਕੀ ਕੀ ਚੀਜ਼ਾਂ ਲੋੜੀਂਦੀਆਂ ਨੇ ਤੇ ਕੀ ਕੀ ਸਟੈਪ ਇਹਦੇ ਵਿੱਚ ਹੁੰਦੇ ਨੇ ਤਾਂ ਕਿ ਉਹ ਸੌਖੇ ਹੀ ਇਸ ਦੀ ਰਜਿਸਟ੍ਰੇਸ਼ਨ ਕਰਾ ਸਕੇ।
ਸਰ, ਬਹੁਤ ਵਧੀਆ ਕੁਐਸਚਨ ਹੈ ਕਿ ਆਪਾਂ ਰਜਿਸਟ੍ਰੇਸ਼ਨ ਜੇਕਰ ਆਪਾਂ ਕਿਸਾਨ ਉਤਪਾਦਕ ਸੰਗਠਨ ਦੀ ਐਜ਼ ਅ ਕੰਪਨੀ ਕਰਾਂਗੇ ਤਾਂ ਕੀ ਕੀ ਆਪਾਂ ਨੂੰ ਕੰਪਲਾਈਂਸਸ ਚਾਹੀਦੇ ਹੋਣਗੇ, ਕੀ ਕੀ ਆਪਾਂ ਨੂੰ ਜ਼ਰੂਰਤ ਪਊਗੀ ਡਾਕੂਮੈਂਟਸ ਦੀ।
ਜੀ
ਤਾਂ ਸਭ ਤੋਂ ਪਹਿਲੇ ਸਰ ਜਿਹੜੇ ਆਪਣੇ ਬੋਰਡ ਆਫ ਡਾਇਰੈਕਟਰਸ ਹੋਣਗੇ, ਉਸ ਕੰਪਨੀ ਦੇ ਵਿੱਚ 5 ਮਿਨੀਮਮ, ਘੱਟ ਤੋਂ ਘੱਟ 5 ਜਾਂ ਫਿਰ ਵੱਧ ਤੋਂ ਵੱਧ 15 ਬੋਰਡ ਆਫ ਡਾਇਰੈਕਟਰ ਹੋ ਸਕਦੇ ਨੇ, 5 ਤੋਂ 15।
ਜੀ ਜੀ
ਜਿਸ board of director the as ਸੱਚ ਸਰ ਕੋਈ ਸ਼ੈਕਸ਼ਨਿਕ ਯੋਗਤਾ ਪ੍ਰਿਸਕ੍ਰਾਈਬਡ ਨਹੀਂ ਹੈਗੀ, ਐਜੂਕੇਸ਼ਨ ਕੁਆਲੀਫਿਕੇਸ਼ਨ, ਉਹ ਕਿਸੇ ਵੀ ਐਜੂਕੇਸ਼ਨ ਦੇ ਹੋ ਸਕਦੇ ਨੇ, ਉਹਨਾਂ ਦੀ ਆਪਾਂ ਅਪੁਆਇੰਟਮੈਂਟ ਕਰ ਸਕਦੇ ਹਾਂ।
ਜੀ
ਅਤੇ ਜਿਹੜੇ ਮੈਂਬਰ ਹੈਗੇ ਉਹ ਆਪਣੇ ਵਿੱਚੋਂ ਬੋਰਡ ਆਫ ਡਾਇਰੈਕਟਰਸ ਨੂੰ ਨੋਮੀਨੇਟ ਵੀ ਕਰ ਸਕਦੇ ਨੇ ਤਾਂ ਇਲੈਕਸ਼ਨ ਦੇ ਨਾਲ ਇਲੈਕਟ ਵੀ ਕਰ ਸਕਦੇ।
ਕਰ ਸਕਦੇ ਜੀ, ਇਲੈਕਟ ਵੀ ਕਰ ਸਕਦੇ।
ਜਦ ਆਪਣੇ ਬੋਰਡ ਆਫ ਡਾਇਰੈਕਟਰ ਫਾਈਨਲ ਹੋ ਗਏ, 5 ਤੋਂ 15 ਮੰਨ ਕੇ ਚੱਲੀਏ ਆਪਾਂ 10 ਬੋਰਡ ਆਫ ਡਾਇਰੈਕਟਰ ਫਾਈਨਲ ਹੋ ਗਏ, ਫਿਰ ਉਹਨਾਂ ਬੋਰਡ ਆਫ ਡਾਇਰੈਕਟਰਸ ਦੇ ਆਪਾਂ ਡਿਜੀਟਲ ਸਿਗਨੇਚਰ ਤਿਆਰ ਕਰਵਾਵਾਂਗੇ।
ਜੀ ਜੀ।
ਸਭ ਤੋਂ ਪਹਿਲਾ ਸਟੈਪ ਆਊਗਾ, ਆਪਾਂ ਡਿਜੀਟਲ ਸਿਗਨੇਚਰ ਉਹਨਾਂ ਦੇ ਤਿਆਰ ਕਰਾਂਗੇ। ਜਦ ਆਪਣੇ ਡਿਜੀਟਲ ਸਿਗਨੇਚਰ ਤਿਆਰ ਹੋ ਗਏ, ਉਸ ਤੋਂ ਬਾਅਦ ਆਪਣਾ ਜਿਹੜਾ ਕਿਸਾਨ ਉਤਪਾਦਕ ਸੰਗਠਨ ਹੈ ਉਸ ਦੇ ਆਪਾਂ ਚਾਰ ਵਧੀਆ ਜਿਹੇ ਨਾਮ ਆਇਡੈਂਟੀਫਾਈ ਕਰ ਲਾਂਗੇ ਜਾਂ ਸੋਚ ਲਾਂਗੇ ਕਿ ਆਪਾਂ ਆਪਣੇ ਕਿਸਾਨ ਉਤਪਾਦਕ ਸੰਗਠਨ ਦੇ ਆਹ ਆਹ ਨਾਮ ਰੱਖਾਂਗੇ।
ਨਾਮ ਕਿਆ? ਜੀ
ਆਪਾਂ ਚਾਰ ਨਾਮਾਂ ਨੂੰ ਸਬਮਿਟ ਕਰਾਂਗੇ, ਜਿਹੜਾ ਕਿ INC 1 form ਦੇ ਨਾਲ ਜਾਊਗਾ।
ਜੀ ਜੀ।
INC 1 form ਦੇ ਉੱਪਰ ਆਪਾਂ ਉਹਨਾਂ ਵਿੱਚੋਂ ਚਾਰਾਂ ਵਿੱਚੋਂ ਇੱਕ ਨਾਮ ਆਪਣਾ ਸਿਲੈਕਟ ਹੋ ਜਾਊਗਾ।
ਇਲੈਕਟ ਹੋ ਜਾਏਗਾ।
ਤਾਂ ਆਪਾਂ ਕੋਸ਼ਿਸ਼ ਕਰਨੀ ਕਿ ਜਿਹੜੇ ਨਾਮ ਹੈਗੇ ਉਹ ਕਿਸਾਨਾਂ ਦੇ ਪਿੰਡਾਂ ਦੇ ਨਾਮ ਦੇ ਨਾਲ ਹੋ ਸਕਦੇ ਨੇ ਜਾਂ ਉਹ ਜਿਹੜਾ ਕਿਹੜਾ ਕੰਮ ਕਰ ਰਹੇ ਨੇ ਉਸ ਦੇ ਨਾਲ ਐਸੋਸੀਏਟਡ ਹੋ ਸਕਦੇ ਨੇ, ਕਿ ਉਸ ਨਾਲ ਪਤਾ ਕੀ ਹੁੰਦਾ ਕਿ ਜਦ ਆਪਾਂ ਉਹਨਾਂ ਦੇ ਕੋਈ ਕੰਮ ਦੇ ਨਾਲ ਜਾਂ ਉਹਨਾਂ ਦੇ ਏਰੀਏ ਦੇ ਨਾਲ ਕੋਈ ਨਾਮ ਰੱਖਦੇ ਹਾਂ ਕਿਸਾਨ ਉਤਪਾਦਕ ਸੰਗਠਨ ਨਾਲ, ਉਹਨਾਂ ਨੂੰ ਆਪਣਾਪਨ ਫੀਲ ਹੁੰਦਾ ਹੈ ਤਾਂ ਉਹਨਾਂ ਨੂੰ ਓਨਰਸ਼ਿਪ ਉਹਨਾਂ ਦੀ ਲੱਗਦੀ ਕਿ ਆਪਣੀ FPO, ਕਿਸਾਨਾਂ ਦੀ FPO ਹੈ।
ਜੀ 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 ਜੀ, ਬਿਲਕੁਲ। ਜੀ ਜੀ
ਜੇਕਰ ਪੋਪੀ ਆਪਣੇ ਨਾਮ 'ਤੇ ਰੱਖ ਦੂਗਾ ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਇੱਦਾਂ ਵਿਤਕਰਾ ਜਿਹਾ ਲੱਗਦਾ ਹੈਗਾ।
ਜੀ
ਜੇਕਰ ਉਹ ਆਪਣੇ ਨਾਮ 'ਤੇ ਕਰਦੇ ਨੇ ਤਾਂ ਉਹਨਾਂ ਦੀ ਓਨਰਸ਼ਿਪ ਔਰ ਉਹਨਾਂ ਨੂੰ ਕੰਮ ਕਰਨ ਦੀ ਹੋਰ ਜ਼ਿਆਦਾ ਲਗਾਵ ਉਸ ਵਿੱਚ ਪੈਦਾ ਹੁੰਦਾ ਹੈ।
ਜੀ, ਬਿਲਕੁਲ। ਲਗਾਵ ਹੋ ਜਾਂਦਾ। ਜੀ ਡਾਕਟਰ ਸਾਹਿਬ।
ਉਸ ਤੋਂ ਬਾਅਦ ਆਪਣਾ ਇੱਕ ਨਾਮ ਫਾਈਨਲ ਹੋ ਜਾਊਗਾ।
ਜੀ
ਜਦ ਆਪਣਾ ਇੱਕ ਨਾਮ ਫਾਈਨਲ ਹੋ ਗਿਆ, ਉਸ ਤੋਂ ਬਾਅਦ ਆਪਾਂ INC 22 number ਵਾਲਾ ਫਾਰਮ ਭਰਾਂਗੇ, ਜਿਸ ਦੇ ਨਾਲ ਆਪਣੇ ਉਸ ਦਾ ਸੁਸਾਇਟੀ ਜਾਂ FPO ਦਾ ਐਜ਼ ਅ ਆਫਿਸ ਜਿਹੜਾ ਹੋਊਗਾ ਉਹ ਹੋ ਜਾਊਗਾ।
ਜੀ
ਫਿਰ ਉਸ ਤੋਂ ਬਾਅਦ director appointment DIR 12 number form ਹੈਗਾ, ਜਿਸ ਦੇ ਨਾਲ ਆਪਾਂ ਡਾਇਰੈਕਟਰਸ ਦੀ ਅਪਾਇੰਟਮੈਂਟ ਕਰਾਂਗੇ।
ਜੀ
ਇਸ ਦੇ ਨਾਲ ਜਦ ਇਹਨਾਂ ਸਾਰੇ ਡਾਕੂਮੈਂਟਸ ਨੂੰ ਆਪਾਂ ਸਬਮਿਟ ਕਰਾਂਗੇ, ਉਸ ਤੋਂ ਬਾਅਦ ਆਪਣੀ ਕੋਈ ਅਗਰ ਇੱਕ ਅੱਧੀ ਕੋਈ ਪ੍ਰੋਬਲਮ ਲੱਗੂਗੀ ਜਾਂ ਕੋਈ ਕੁਐਰੀ ਲੱਗ ਸਕਦੀ ਹੈ ਕਈ ਵਾਰ। ਇਸ ਦੇ ਨਾਲ ਨਾਲ ਜਿੰਨੇ ਵੀ ਆਪਣੇ ਬੋਰਡ ਆਫ ਡਾਇਰੈਕਟਰ ਨੇ ਉਹਨਾਂ ਦੇ PAN card, Aadhaar card, mobile number ਤਾਂ ਹੋਰ ਜਿਹੜੇ ਲੋੜੀਂਦਾ ਡਾਕੂਮੈਂਟਸ ਹੈਗੇ, ਜਿਵੇਂ ਜ਼ਮੀਨ ਦੇ ਡਾਕੂਮੈਂਟਸ ਆ ਗਏ, ਜੇਕਰ ਕੋਈ ਕਿਸਾਨ ਡੇਅਰੀ ਦਾ ਕੰਮ ਕਰ ਰਿਹਾ, ਡੇਅਰੀ ਸਰਟੀਫਿਕੇਟ ਆ ਗਿਆ ਜਾਂ ਫਾਰਮਰ ਸਰਟੀਫਿਕੇਟ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਫਾਰਮਰ ਸਰਟੀਫਿਕੇਟ ਉਹਨੂੰ ਉਸ ਦੇ ਜ਼ਿਲ੍ਹੇ ਦਾ ਖੇਤੀਬਾੜੀ ਅਫਸਰ ਤੋਂ ਸਾਈਨ ਕਰਾਉਣਾ ਪਊਗਾ।
ਜੀ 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 ਜੀ। ਸਾਈਨ ਜੀ
ਜੇਕਰ ਕਿਸੇ ਦੇ ਚਾਰ ਪਸ਼ੂ ਹੈ ਤਾਂ ਚਾਰ ਪਸ਼ੂਆਂ ਦਾ ਸਰਟੀਫਿਕੇਟ ਸਾਈਨ ਕਰਾ ਲਊਗਾ।
ਜੀ।
ਕਿਸੇ ਦੀ ਅੱਧਾ ਕਿੱਲਾ ਜ਼ਮੀਨ ਹੈ ਜਾਂ 2 ਕਿੱਲੇ ਜ਼ਮੀਨ ਹੈ, ਉਹ ਆਪਣੇ ਫਾਰਮਰ ਸਰਟੀਫਿਕੇਟ ਤਿਆਰ ਕਰਾ ਲਊਗਾ।
ਉਹ ਅੱਧਾ ਕਿੱਲਾ। ਜੀ
ਜਦ ਇਹ ਆਪਾਂ ਸਾਰੇ ਡਾਕੂਮੈਂਟਸ ਤਿਆਰ ਕਰਾਂਗੇ, ਇਹਨੂੰ ਆਪਾਂ ਸਬਮਿਟ ਕਰਾਂਗੇ। ਉਸ ਤੋਂ ਬਾਅਦ ਰਜਿਸਟਰਾਰ ਆਫ ਕੰਪਨੀਜ਼ ਤੋਂ ਆਪਾਂ ਨੂੰ ਇੱਕ certificate of commencement form INC 21 ਦੇ ਵਿੱਚ ਇਸ਼ੂ ਹੋਊਗਾ।
ਜੀ ਜੀ
ਜਦੋਂ ਆਪਾਂ ਨੂੰ ਸਰਟੀਫਿਕੇਟ ਆਫ ਕਮੈਂਸਮੈਂਟ ਇਸ਼ੂ ਹੋ ਜਾਊਗਾ, ਉਸ ਤੋਂ ਗਾਂਹ ਚੱਕ ਕੇ ਆਪਣਾ ਕਿਸਾਨ ਉਤਪਾਦਕ ਸੰਗਠਨ ਰਜਿਸਟਰਡ ਹੋ ਗਿਆ ਤਾਂ ਉਹ ਆਪਣਾ ਕਿਸਾਨ ਉਤਪਾਦਕ ਸੰਗਠਨ ਕੰਮ ਕਰ ਸਕਦਾ ਹੈ।
ਜੀ,
ਤਾਂ ਇਸ ਦੇ ਵਿੱਚ ਸਰ ਮੈਂ ਦੋ ਚੀਜ਼ਾਂ ਹੋਰ ਜੋੜਾਂਗਾ।
ਕੰਮ ਕਰ। ਜੀ
ਇੱਕ ਡਾਕੂਮੈਂਟ ਆਪਣੇ ਆਉਂਦੇ ਨੇ MOA, ਇੱਕ ਆਉਂਦਾ AOA। MOA ਹੈਗਾ ਮੈਮੋਰੈਂਡਮ ਆਫ ਐਸੋਸੀਏਸ਼ਨ ਤੇ AOA ਹੈਗਾ article of association.
ਜੀ।
Memorandum of association ਜਿਹੜਾ ਹੈਗਾ ਉਸ ਦੇ ਵਿੱਚ ਆਪਾਂ ਡਿਫਾਈਨ ਕਰਾਂਗੇ ਕਿ ਆਪਣੀ ਕਿਸਾਨ ਉਤਪਾਦਕ ਸੰਗਠਨ ਕੀ ਕੀ ਐਕਟੀਵਿਟੀਜ਼ ਕਰੂਗਾ, ਕੀ ਕੀ ਐਕਟੀਵਿਟੀਜ਼ ਆਪਾਂ ਉਸ ਵਿੱਚ ਪ੍ਰਪੋਜ਼ ਕਰਾਂਗੇ।
ਕਰਨਗੇ,
ਤੇ ਜਦ ਆਪਾਂ ਇਸ ਡਾਕੂਮੈਂਟ ਨੂੰ ਤਿਆਰ ਕਰਨਾ, ਆਪਾਂ ਨੂੰ ਬੜਾ ਖਾਸ ਤੌਰ ਤੇ ਧਿਆਨ ਰੱਖਣਾ ਪਊਗਾ, ਕਿਉਂਕਿ ਇਹ ਲੀਗਲ ਡਾਕੂਮੈਂਟ ਨੇ, ਬਾਅਦ 'ਚ ਇਹਨਾਂ ਵਿੱਚ ਚੇਂਜ ਕਰਾਉਣਾ ਥੋੜ੍ਹਾ ਜਿਹਾ ਮੁਸ਼ਕਿਲ ਪੈ ਜਾਂਦਾ।
ਪ੍ਰਪੋਜ਼ ਕਰਨਾ ਜੀ ਜੀ। ਮੁਸ਼ਕਲ ਹੋਏਗਾ
ਤੇ ਇਸ ਲਈ ਆਪਾਂ ਪਹਿਲੇ ਹੀ ਆਪਣੇ ਜਿਹੜੇ ਕਿਸਾਨ ਹੈਗੇ ਉਹਨਾਂ ਦੇ ਨਾਲ ਇੱਕ ਚੰਗੇ ਢੰਗ ਨਾਲ ਮੀਟਿੰਗ ਕਰ ਲਈਏ, ਆਪਣੀ ਸਲਾਹ ਬਣਾ ਲਈਏ ਕਿ ਆਪਾਂ ਕੀ ਕੀ ਐਕਟੀਵਿਟੀਜ਼ ਕਰਾਂਗੇ।
ਜੀ। ਜੀ।
ਜਿੱਦਾਂ ਕੋਈ ਡੇਅਰੀ ਦਾ ਹੈਗਾ, ਡੇਅਰੀ ਵਿੱਚ ਕੀ ਕੀ ਐਕਟੀਵਿਟੀਜ਼ ਹੋਣਗੀਆਂ, ਉਸ ਤੋਂ ਇਲਾਵਾ ਵੀ ਕੋਈ ਅਗਰ ਐਕਟੀਵਿਟੀ ਕਰਨਾ ਚਾਹੁੰਦੇ ਹਾਂ, ਉਹ ਆਪਾਂ ਐਡ ਵੀ ਕਰ ਸਕਦੇ ਹਾਂ।
ਐਕਟੀਵਿਟੀ ਜੀ ਜੀ
ਤਾਂ ਲੇਟਰ ਔਨ ਜੇਕਰ ਬਾਅਦ 'ਚ ਕਿਸਾਨਾਂ ਨੂੰ ਲੱਗਦਾ ਕਿ ਆਪਾਂ ਕੁਝ ਚੇਂਜ ਕਰਨਾ, ਤਾਂ ਉਹ ਵੀ ਆਪਾਂ ਇੱਕ ਮਤਾ ਪਾ ਕੇ ਚੇਂਜ ਕਰਵਾ ਸਕਦੇ ਹਾਂ।
ਕਰਵਾ ਸਕਦੇ।
ਤਾਂ ਜਿਹੜਾ ਆਰਟੀਕਲ ਆਫ ਐਸੋਸੀਏਸ਼ਨ ਆ ਗਿਆ, ਉਸ ਦੇ ਵਿੱਚ ਆਪਾਂ ਰੂਲਸ ਡਿਫਾਈਨਡ ਕਰਾਂਗੇ।
ਜੀ
ਰੂਲਸ ਦੇ ਵਿੱਚ ਉਹਨਾਂ ਦੇ ਕੋਈ ਵੀ ਰੂਲ ਹੋ ਸਕਦੇ ਨੇ, ਬੋਰਡ ਆਫ ਡਾਇਰੈਕਟਰਸ ਦੇ ਕੰਮਕਾਜ ਨੂੰ ਲੈ ਕੇ ਕੋਈ ਰੂਲ ਹੋ ਸਕਦਾ ਹੈ, FPO ਨੂੰ ਚਲਾਉਣ ਲਈ CEO ਦੀ ਨਿਯੁਕਤੀ ਕਰਨੀ ਹੈ, ਉਸ ਦਾ ਕੋਈ ਰੂਲ ਹੋ ਸਕਦਾ ਹੈ, ਜਾਂ ਹੋਰ ਕੋਈ ਕਿਸਾਨ ਉਤਪਾਦਕ ਸੰਗਠਨ ਨੇ ਕੀ ਕੀ ਰੂਲ ਬਣਾਉਣੇ, ਉਹ ਉਸ ਆਰਟੀਕਲ ਆਫ ਐਸੋਸੀਏਸ਼ਨ ਦੇ ਵਿੱਚ ਬਣਾਏ ਜਾਣਗੇ।
ਜੀ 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 ਜੀ
ਤਾਂ ਇਸ ਤਰੀਕੇ ਨਾਲ ਉਹਨਾਂ ਦਾ ਰਜਿਸਟ੍ਰੇਸ਼ਨ ਦਾ ਸਰ ਕੰਮਕਾਜ ਚੱਲੂਗਾ।
ਜੀ
ਤਾਂ ਇਸ ਤਰੀਕੇ ਨਾਲ ਉਹ ਆਪਣੀ ਕਿਸਾਨ ਉਤਪਾਦਕ ਸੰਗਠਨ ਨੂੰ ਇੱਕ ਲੀਗਲ ਤੌਰ 'ਤੇ ਰਜਿਸਟਰਡ ਐਜ਼ ਅ ਕੰਪਨੀ ਕਰ ਸਕਦੇ ਨੇ।
ਕਰ ਸਕਦੇ ਨੇ। ਸੋ ਡਾਕਟਰ ਸਾਹਿਬ ਨੇ ਬੜਾ ਵਿਸਥਾਰ ਦੇ ਨਾਲ ਦੱਸਿਆ ਵੀ ਜਿਹੜਾ ਆਪਾਂ ਸੰਗਠਨ ਬਣਾ ਲਾਂਗੇ, ਉਹਨੂੰ ਆਪਾਂ ਕਿੱਦਾਂ ਰਜਿਸਟ੍ਰੇਸ਼ਨ ਕਰਵਾਉਣਾ, ਵੀ ਆਪਣੇ ਦੇ ਵਿੱਚੋਂ ਹੀ ਤੁਸੀਂ ਪਹਿਲਾਂ ਬੋਰਡ ਆਫ ਜਿਹੜੇ ਮੈਂਬਰ ਚੁਣੋਗੇ, ਉਹਨਾਂ ਦੇ ਡਿਜੀਟਲ ਸਿਗਨੇਚਰ ਹੋਣਗੇ, ਉਹਨਾਂ ਦਾ ਸਾਰਾ ਡਾਟਾ ਇਕੱਠਾ ਕਰਕੇ ਆਪਾਂ ਉੱਥੇ ਸਬਮਿਟ ਕਰਾਂਗੇ, ਤਾਂ ਆਪਾਂ ਨੂੰ ਅਲਟੀਮੇਟਲੀ ਇੱਕ ਸਰਟੀਫਿਕੇਟ ਮਿਲ ਜਾਏਗਾ ਜਿਹੜਾ ਕਿ ਮਾਨਤਾ ਪ੍ਰਾਪਤ ਇਸ ਗਰੁੱਪ ਨੂੰ ਦਊਗਾ ਵੀ ਇਹ ਗਰੁੱਪ ਇੱਕ ਮਾਨਤਾ ਪ੍ਰਾਪਤ ਸੰਗਠਨ ਹੈਗਾ। ਸੋ ਡਾਕਟਰ ਸਾਹਿਬ, ਜਦੋਂ ਇਹ ਸਾਰਾ ਪ੍ਰੋਸੀਜਰ ਹੋ ਗਿਆ, ਇੱਕ ਸਵਾਲ ਮੇਰੇ ਹੋਰ ਜ਼ਿਹਨ 'ਚ ਆ ਗਿਆ ਵੀ ਜਦੋਂ ਆਪਾਂ ਰਜਿਸਟ੍ਰੇਸ਼ਨ ਦੀ ਪ੍ਰੋਸੈਸ ਕਰ ਰਹੇ ਹਾਂ ਤਾਂ ਇਹਦੇ 'ਤੇ ਕਿੰਨਾ ਕੁ ਖਰਚਾ ਆਉਂਦਾ, ਤਾਂ ਕੀ ਕੋਈ ਆਮ ਫਾਰਮਰ ਨੂੰ ਕਈ ਵਾਰੀ ਕਿਉਂਕਿ ਇੰਨੀਆਂ ਗੱਲਾਂ ਨਹੀਂ ਪਤਾ ਹੁੰਦੀਆਂ ਜਿੰਨੀਆਂ ਹੁਣ ਆਪਾਂ ਇੱਥੇ ਕਰ ਰਹੇ ਹਾਂ, ਕੀ ਕੋਈ ਇਹੋ ਜਿਹੀ ਏਜੰਸੀ ਵੀ ਹੈ ਜੋ ਹੈਲਪ ਕਰਦੀ ਹੈ ਰਜਿਸਟ੍ਰੇਸ਼ਨ ਕਰਵਾਉਣ ਵਿੱਚ?
ਹਾਂਜੀ ਹਾਂਜੀ ਬਿਲਕੁਲ ਸਰ, ਬਿਲਕੁਲ ਬਿਲਕੁਲ। ਸਰ, ਜੇਕਰ ਆਪਾਂ ਰਜਿਸਟ੍ਰੇਸ਼ਨ ਜਾਂ ਉਹਨਾਂ ਦੇ ਪੰਜੀਕਰਨ ਦੀ ਗੱਲ ਕਰਦੇ ਹਾਂ, ਐਜ਼ ਅ ਕੰਪਨੀ ਜਾਂ ਕੋਈ ਵੀ ਸੁਸਾਇਟੀ ਕਰ ਰਹੇ ਨੇ, ਸਰ ਖਰਚਾ ਤਾਂ ਇਸ ਵਿੱਚ ਆਊਗਾ ਕਿਉਂਕਿ ਕਾਫੀ ਜ਼ਿਆਦਾ ਡਾਕੂਮੈਂਟਸ ਨੇ।
ਜੀ ਜੀ
ਜੇਕਰ ਆਪਾਂ ਮੋਟੇ ਤੌਰ 'ਤੇ ਗੱਲ ਕਰਦੇ ਹਾਂ ਤਾਂ ਰਜਿਸਟ੍ਰੇਸ਼ਨ ਐਜ਼ ਅ ਕੰਪਨੀ ਕਰਵਾਉਣ ਲਈ ਕਿਸੇ ਵੀ ਆਪਾਂ ਚਾਰਟਰਡ ਅਕਾਊਂਟੈਂਟ ਦੀ ਅਗਰ ਸੇਵਾਏਂ ਲੈਂਦੇ ਹਾਂ ਤਾਂ ਕਰੀਬ ਕਰੀਬ 40 ਤੋਂ 50 ਹਜ਼ਾਰ ਦੇ ਕਰੀਬ ਕਰੀਬ ਖਰਚਾ ਸਰ ਪੈ ਜਾਂਦਾ।
ਜੀ
ਉਸ ਦੇ ਵਿੱਚ CA ਆਪਾਂ ਨੂੰ ਪੂਰਾ ਰਜਿਸਟ੍ਰੇਸ਼ਨ ਕਰਕੇ ਸਾਰੇ ਡਾਕੂਮੈਂਟ, ਸਾਰੇ ਕੰਪਲਾਈਂਸਿਸ ਕਰ ਦੂਗਾ।
ਜੀ ਜੀ ਜੀ
ਮਤਲਬ 40 ਤੋਂ ਲੈ ਕੇ ਆਪਾਂ 50 ਹਜ਼ਾਰ ਤੱਕ ਦਾ ਖਰਚਾ ਮੰਨ ਕੇ ਚੱਲ ਸਕਦੇ ਹਾਂ।
ਜੀ
ਤਾਂ ਇਹਨਾਂ ਲਈ ਫੰਡਿੰਗ ਏਜੰਸੀ ਜਿਸ ਤੋਂ ਆਪਾਂ ਜਿੱਦਾਂ ਮੰਨ ਲਓ ਅਗਰ ਆਪਾਂ ਕੋਈ ਨਬਾਰਡ ਸਪੋਂਸਰ ਪ੍ਰੋਜੈਕਟ ਚਲਾ ਰਹੇ ਹਾਂ ਕਿਸਾਨ ਉਤਪਾਦਕ ਸੰਗਠਨ, ਉਸ ਦੇ ਵਿੱਚ ਉਹਨਾਂ ਨੇ ਪਹਿਲੇ ਹੀ ਸਰ ਰਜਿਸਟ੍ਰੇਸ਼ਨ ਦਾ ਪੈਸਾ ਦਿੱਤਾ ਹੋਇਆ।
ਜੀ ਜੀ
ਜਿੱਦਾਂ ਨਬਾਰਡ ਵੱਲੋਂ 40,000 ਦਿੱਤਾ ਜਾਂਦਾ ਰਜਿਸਟ੍ਰੇਸ਼ਨ ਕਰਾਉਣ ਲਈ, ਉਹ 40,000 ਦੀ ਵਰਤੋਂ ਕਰਕੇ ਆਪਾਂ ਉਹਨਾਂ ਦੀ ਕਿਸਾਨ ਉਤਪਾਦਕ ਸੰਗਠਨ ਦੀ ਰਜਿਸਟ੍ਰੇਸ਼ਨ ਕਰ ਸਕਦੇ ਹਾਂ।
ਜੀ ਜੀ
ਤੇ ਜੇਕਰ ਮੰਨ ਲਓ 40 ਤੋਂ ਥੋੜ੍ਹੇ ਪੈਸੇ ਜ਼ਿਆਦਾ ਲੱਗੇ ਤਾਂ ਕਿਸਾਨ ਉਸ ਵਿੱਚ ਥੋੜ੍ਹਾ ਯੋਗਦਾਨ ਆਪਣਾ ਵੀ ਪਾ ਸਕਦੇ ਨੇ, ਤਾਂ ਉਸ ਦੇ ਨਾਲ ਆਪਾਂ ਉਹਨਾਂ ਦੀ ਰਜਿਸਟ੍ਰੇਸ਼ਨ ਕੰਪਲੀਟ ਕਰ ਸਕਦੇ ਹਾਂ ਸਰ।
ਜੀ ਜੀ। ਡਾਕਟਰ ਸਾਹਿਬ, ਤੁਸੀਂ ਹੁਣੇ ਗੱਲ ਕੀਤੀ ਹੈ ਵੀ ਜਿੱਦਾਂ ਨਬਾਰਡ ਦੀ ਗੱਲ ਕੀਤੀ ਹੈ ਵੀ ਉਹ ਨਬਾਰਡ ਫੰਡਿੰਗ ਕਰਦਾ ਹੈ। ਜਦੋਂ ਆਪਾਂ ਇਹ FPO ਬਣਾਉਣੇ ਹੈ ਤਾਂ ਆਪਣੇ ਕੋਲੇ ਕਿਹੜੇ ਕਿਹੜੇ ਵਿੱਤੀ ਅਦਾਰੇ ਨੇ ਜਾਂ ਜਿਹੜੇ ਹੋਰ ਕੋਈ ਅਦਾਰੇ ਨੇ ਵੀ ਜਿਹੜਾ ਉਹ ਸਾਨੂੰ FPO ਬਣਾਉਣ ਵਾਸਤੇ ਸਾਨੂੰ ਉਹ ਫੰਡਿੰਗ ਦੇ ਸਕਦੇ, ਆਰਥਿਕ ਸਹਾਇਤਾ ਕਰ ਸਕਦੇ ਨੇ ਸਾਡੀ?
ਸਰ, ਉਸ ਵਿੱਚ ਜਿੱਦਾਂ ਆਪਣੇ ਹੁਣ ਪ੍ਰਧਾਨ ਮੰਤਰੀ ਜੀ ਹੈਗੇ ਮੋਦੀ ਜੀ, ਇਹਨਾਂ ਨੇ ਵੀ ਕਿਹਾ ਸੀਗਾ ਕਿ ਦੇਸ਼ ਦੇ ਵਿੱਚ ਆਪਾਂ 10,000 FPOs ਨੂੰ, ਕਿਸਾਨ ਉਤਪਾਦਕ ਸੰਗਠਨਾਂ ਨੂੰ ਤਿਆਰ ਕਰਨਾ ਹੈਗਾ।
FPO ਬਣਾਉਣ। ਜੀ
ਤਾਂ ਉਸ ਵਿੱਚ ਕਾਫੀ ਜ਼ਿਆਦਾ ਸਰਕਾਰੀ ਦਾਇਰੇ ਹੈਗੇ, ਜਿੱਦਾਂ ਨਬਾਰਡ ਆ ਗਿਆ, SFAC ਆ ਗਿਆ, ਹੋਰ ਵੀ ਕਾਫੀ ਜ਼ਿਆਦਾ ਗੌਰਮੈਂਟ ਆਰਗੇਨਾਈਜੇਸ਼ਨਸ ਹੈਗੀਆਂ ਜਿਹੜੀਆਂ ਕਿ ਕਿਸਾਨ ਉਤਪਾਦਕ ਸੰਗਠਨਾਂ ਨੂੰ ਪ੍ਰਮੋਟ ਕਰਨ ਲਈ ਏਜੰਸੀਜ਼ ਨੂੰ ਪੈਸਾ ਦੇ ਰਹੀਆਂ ਨੇ, ਕਿਸਾਨਾਂ ਨੂੰ ਆਰਥਿਕ ਤੌਰ 'ਤੇ ਮਦਦ ਦੇ ਰਹੇ ਨੇ ਕਿ ਉਹ ਕਿਸਾਨ ਉਤਪਾਦਕ ਸੰਗਠਨਾਂ ਨੂੰ ਤਿਆਰ ਕਰਨ।
ਜੀ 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 ਤਿਆਰ।
ਜੇਕਰ ਸਰ ਆਪਾਂ ਨਬਾਰਡ ਦੀ ਗੱਲ ਕਰਦੇ ਹਾਂ ਖਾਸ ਤੌਰ 'ਤੇ, ਕਿਉਂਕਿ ਮੈਂ ਵੀ ਇੱਕ ਨਬਾਰਡ ਤੋਂ ਪ੍ਰੋਜੈਕਟ ਲੈ ਕੇ ਕਿਸਾਨ ਉਤਪਾਦਕ ਸੰਗਠਨ ਨੂੰ ਪ੍ਰਮੋਟ ਕਰ ਰਹੇ ਹਾਂ, ਤਾਂ ਯੂਨੀਵਰਸਿਟੀ ਦੇ ਵਿੱਚ ਉਹ ਆਪਣਾ ਸਭ ਤੋਂ ਪਹਿਲਾ ਪ੍ਰੋਜੈਕਟ ਸੀਗਾ ਜਿਹੜਾ ਆਪਾਂ ਲੈ ਕੇ ਆਏ ਸੀਗੇ।
ਜੀ ਜੀ ਜੀ, ਬਹੁਤ ਵਧੀਆ ਡਾਕਟਰ ਸਾਹਿਬ।
ਤਾਂ ਉਸ ਵਿੱਚ ਆਪਾਂ ਡੇਅਰੀ ਦੇ ਉੱਪਰ ਕੰਮ ਕਰਦੇ ਵੀ ਕਿਸਾਨਾਂ ਦਾ ਬਣਾਇਆ ਹੋਇਆ ਕਰਿਆਲਾ dairy producer company limited.
ਜੀ। Company.
ਤਾਂ ਸਰ ਉਸ ਵਿੱਚ ਨਬਾਰਡ ਵੱਲੋਂ 11,44,000 ਦੀ ਮਦਦ ਦਿੱਤੀ ਜਾਂਦੀ ਹੈ।
ਜੀ ਡਾਕਟਰ
ਇਸ 11,44,000 ਦੇ ਨਾਲ ਉਹਨਾਂ ਦੀ ਰਜਿਸਟ੍ਰੇਸ਼ਨ, ਜਿਹੜਾ ਤੁਸੀਂ ਪਹਿਲੇ ਪੁੱਛ ਰਹੇ ਸੀ ਕਿੰਨਾ ਖਰਚਾ ਆਊਗਾ, ਰਜਿਸਟ੍ਰੇਸ਼ਨ ਲਈ ਪੈਸਾ ਦਿੱਤਾ ਜਾਂਦਾ 40,000, ਉਹਨਾਂ ਦੇ ਬਿਜ਼ਨਸ ਪਲਾਨ ਬਣਾਉਣ ਲਈ ਕਿ ਉਹਨਾਂ ਦਾ ਕੰਮਕਾਜ ਕਿੱਦਾਂ ਹੋਊਗਾ ਉਸ ਦਾ ਪੈਸਾ ਦਿੱਤਾ ਜਾਂਦਾ, ਉਹਨਾਂ ਦੀਆਂ ਟ੍ਰੇਨਿੰਗਸ ਲਈ, ਬੋਰਡ ਆਫ ਡਾਇਰੈਕਟਰਸ the training ਲਈ, ਜਿਹੜਾ ਆਪਾਂ CEO chief executive officer ਲਾਵਾਂਗੇ FPO ਦੇ ਲਈ, ਉਸ ਦੀ ਟ੍ਰੇਨਿੰਗਾਂ ਦਾ ਖਰਚਾ ਦਿੱਤਾ ਜਾਊਗਾ।
ਜੀ। ਜੀ ਜੀ ਜੀ। ਅਫਸਰ ਰੱਖਾ ਜੀ। ਜੀ
ਇਸ ਤੋਂ ਇਲਾਵਾ ਕੁਛ ਜਿਹੜੀਆਂ ਆਪਣੀ ਆਡਿਟ ਸ਼ੀਟਾਂ ਤਿਆਰ ਹੋਣਗੀਆਂ, ਬੈਲੈਂਸ ਸ਼ੀਟਾਂ, ਉਸ ਲਈ ਪੈਸਾ ਦਿੱਤਾ ਜਾਊਗਾ।
ਜੀ
ਇਸ ਤੋਂ ਇਲਾਵਾ ਕੁਛ ਇਨਸੈਂਟਿਵ ਪੋਪੀ ਨੂੰ ਵੀ ਦਿੱਤਾ ਜਾਂਦਾ ਹੈ, ਕਿਉਂਕਿ ਜਿਹੜਾ ਪੋਪੀ ਭੱਜ ਦੌੜ ਕਰੂਗਾ, ਉਹਨਾਂ ਦੀ ਗੱਡੀ ਦਾ ਤੇਲ ਵੀ ਲੱਗੂਗਾ, ਬਾਕੀ ਖਰਚਿਆਂ ਨੂੰ ਮੇਨਟੇਨ ਕਰਨ ਲਈ ਕੁਛ ਪੈਸਾ ਪੋਪੀ ਨੂੰ ਦਿੱਤਾ ਜਾਂਦਾ ਹੈ।
ਜੀ ਜੀ
ਤਾਂ ਇਸ ਤਰੀਕੇ ਨਾਲ ਉਹ ਸਾਰੇ ਖਰਚਿਆਂ ਨੂੰ ਮੈਨੇਜ ਕਰਕੇ ਇੱਕ ਕਿਸਾਨ ਉਤਪਾਦਕ ਸੰਗਠਨ ਨੂੰ ਆਪਾਂ ਤਿਆਰ ਕਰ ਸਕਦੇ ਹਾਂ।
ਜੀ। ਮੈਂ ਸੋ ਡਾਕਟਰ ਸਾਹਿਬ ਦਾ ਕਹਿਣ ਦਾ ਮਤਲਬ ਹੈ ਵੀ ਕਈ ਜਿਹੜੇ ਵਿੱਤੀ ਅਦਾਰੇ ਨੇ, ਜਿਵੇਂ ਕਿ ਨਬਾਰਡ ਹੈ, ਉਹ FPO ਬਣਾਉਣ ਵਾਸਤੇ ਆਰਥਿਕ ਸਹਾਇਤਾ ਕਰਦੇ ਨੇ। ਜਿੱਦਾਂ ਡਾਕਟਰ ਸਾਹਿਬ ਦੱਸ ਰਹੇ ਵੀ ਉਹਨਾਂ ਨੂੰ 11,43,000 ਮਿਲਿਆ FPO ਬਣਾਉਣ ਵਾਸਤੇ। ਉਹਦੇ ਵਿੱਚ ਹੀ ਰਜਿਸਟ੍ਰੇਸ਼ਨ ਦੀ ਕੋਸਟ ਵੀ ਆ ਜਾਂਦੀ ਹੈ, ਉਹਦੇ ਵਿੱਚ COE ਦੀ ਕੋਸਟ ਵੀ ਆ ਜਾਂਦੀ ਹੈ ਅਤੇ ਹੋਰ ਜਿਹੜੇ ਵੀ ਚਾਲੂ ਖਰਚੇ ਹੁੰਦੇ ਨੇ ਉਹ ਸਾਰੇ ਉਹਦੇ ਵਿੱਚੋਂ ਆ ਜਾਂਦੇ ਨੇ।
ਸਰ ਉਸ ਵਿੱਚ ਮੈਂ ਇੱਕ ਚੀਜ਼ ਹੋਰ ਐਡ ਕਰਨਾ ਚਾਹਾਂਗਾ।
ਜੀ।
ਉਸ ਵਿੱਚ ਇੱਦਾਂ ਹੁੰਦਾ ਹੈ ਕਿ ਜਦ ਆਪਣੀ FPO ਚੱਲ ਰਹੀ ਹੈ, ਕਿਸਾਨ ਉਤਪਾਦਕ ਸੰਗਠਨ ਚੱਲ ਰਿਹਾ ਹੈ, 2 ਸਾਲ ਆਪਣੀ FPO ਵਧੀਆ ਚੱਲ ਗਈ, 2 ਸਾਲ ਦੇ ਵਿੱਚ ਆਪਣੇ 100 ਤੋਂ 200 ਮੈਂਬਰ ਆ ਗਏ, 300 ਮੈਂਬਰ ਐਡ ਹੋ ਗਏ ਜਿਹੜੇ ਕਿ ਸ਼ੇਅਰ ਹੋਲਡਰ ਹੈਗੇ।
ਜੀ। ਜੀ।
ਤੇ ਜਿਹੜਾ ਸ਼ੇਅਰ ਹੋਲਡਰ ਆਪਣੇ ਜਦ ਆ ਗਏ, ਜਦ ਮੰਨ ਲਓ ਆਪਣੇ ਸ਼ੇਅਰ ਹੋਲਡਰ ਦਾ ਪੈਸਾ 5 ਲੱਖ ਹੋ ਗਿਆ, ਤੇ 2 ਸਾਲ ਆਪਣੀ ਬੈਲੈਂਸ ਸ਼ੀਟ ਵੀ ਪੋਜ਼ੀਟਿਵ ਆ ਰਹੀ ਹੈ, ਬੈਲੈਂਸ ਸ਼ੀਟ ਵਿੱਚ ਆਪਣਾ ਪ੍ਰੋਫਿਟ ਵਧੀਆ ਆ ਰਿਹਾ ਹੈ, ਤਾਂ 2 ਸਾਲ ਬਾਅਦ ਇੱਕ ਨਬਾਰਡ ਦੀ ਐਡੀਸ਼ਨਲ ਗ੍ਰਾਂਟ ਰਹਿੰਦੀ ਹੈ, ਜਿਹਨੂੰ ਆਪਾਂ ਬਿਜ਼ਨਸ ਡਿਵੈਲਪਮੈਂਟ ਅਸਿਸਟੈਂਸ ਗ੍ਰਾਂਟ ਕਹਿੰਦੇ ਹਾਂ।
ਜੀ। ਜੀ। ਜੀ।
ਜਿੱਦਾਂ ਉਹਨਾਂ ਦਾ 5 ਲੱਖ ਸ਼ੇਅਰ ਹੋਲਡਰ ਤਿਆਰ ਹੋ ਗਿਆ, 5 ਲੱਖ ਦਾ ਬਿਜ਼ਨਸ ਡਿਵੈਲਪਮੈਂਟ ਅਸਿਸਟੈਂਸ ਗ੍ਰਾਂਟ ਆਪਾਂ 2 ਸਾਲ ਬਾਅਦ ਹੋਰ ਲੈ ਸਕਦੇ ਹਾਂ, ਤਾਂ ਉਸ ਦੇ ਨਾਲ ਆਪਾਂ ਉਹਨਾਂ ਦੇ ਬਿਜ਼ਨਸ ਨੂੰ ਹੋਰ ਅੱਗੇ ਗਾਂਹ ਵਧਾ ਸਕਦੇ ਹਾਂ ਸਰ।
ਹੋਰ ਲੈ ਸਕਦੇ। ਮੁੱਖ ਦੀ ਗੱਲ, ਜੇ ਆਪਾਂ ਵਧੀਆ ਤਰੀਕੇ ਨਾਲ ਉਸ ਨੂੰ ਚਲਾ ਲਈਏ 2 ਸਾਲ, ਤਾਂ ਜਿਹੜਾ ਨਬਾਰਡ ਆਪਾਂ ਨੂੰ ਵਿੱਤੀ ਸਹਾਇਤਾ ਹੋਰ ਵੀ ਅੱਗੇ ਦੇ ਸਕਦਾ ਹੈਗਾ। ਸੋ ਡਾਕਟਰ ਸਾਹਿਬ, ਹੁਣ ਮੈਂ ਇੱਕ ਚੀਜ਼ ਇੱਥੇ ਜਾਣਨਾ ਚਾਹੂੰਗਾ ਵੀ ਆਪਾਂ ਰਜਿਸਟ੍ਰੇਸ਼ਨ ਕਰਵਾ ਲਈ, ਤਾਂ ਇਹਦੇ ਵਿੱਚ ਹੁਣ ਜਿਹੜਾ ਆਪਣੀ ਕਾਰਵਾਈ ਕਰਨੀ ਹੈ, ਇਸ ਸੰਗਠਨ ਨੇ ਕਾਰਵਾਈ ਕਰਨੀ ਹੈ, ਉਹ ਕਿੱਦਾਂ ਕਰੂਗਾ, ਉਹ ਆਪਣਾ ਪਲਾਨ ਕਿੱਦਾਂ ਬਣਾਊਗਾ ਅੱਗੇ ਵੀ ਅਸੀਂ ਆਹ ਆਹ ਕਾਰਵਾਈ ਕਰਨੀ ਹੈ, ਅਤੇ ਇਹਦੇ ਵਿੱਚ ਜਿਹੜਾ ਕੋਈ ਪ੍ਰੋਫਿਟ ਹੋਊਗਾ ਉਹ ਕਿਵੇਂ ਕਿਵੇਂ ਜਿਹੜੇ ਕਿਸਾਨ ਜੁੜੇ ਆ ਉਹਨਾਂ ਕੋਲ ਕਿੱਦਾਂ ਜਾਊਗਾ?
ਸਰ ਜਿੱਦਾਂ ਆਪਾਂ ਗੱਲ ਕਰਦੇ ਹਾਂ ਕਿਸਾਨ ਉਤਪਾਦਕ ਸੰਗਠਨ ਦੇ ਵਿੱਚ ਜਿਹੜਾ ਐਜ਼ ਅ ਕੰਪਨੀ ਹੈਗਾ, ਉਸ ਕੰਪਨੀ ਦੇ ਵਿੱਚ ਕਿਸਾਨਾਂ ਨੂੰ ਜੋ ਵੀ ਪ੍ਰੋਫਿਟ ਆ ਰਿਹਾ ਉਹ ਡਿਵੀਡੈਂਡ ਡਿਵਾਈਡ ਕੀਤਾ ਜਾਊਗਾ ਬਰਾਬਰ ਦੇ ਹਿਸਾਬ ਦੇ ਨਾਲ, ਕਿੰਨਾ ਕਿਸ ਦਾ ਸ਼ੇਅਰ ਹੋਲਡਰ ਹੈਗਾ।
ਜੀ। ਜੀ।
ਜਿਹੜੇ ਸ਼ੇਅਰ ਹੋਲਡਰ ਸਰਟੀਫਿਕੇਟ ਹੋਣਗੇ ਉਸ ਦੇ ਹਿਸਾਬ ਨਾਲ ਉਹਨਾਂ ਕਿਸਾਨਾਂ ਦੇ ਵਿੱਚ ਪ੍ਰੋਫਿਟ ਦਿੱਤਾ ਜਾਊਗਾ। ਤਾਂ ਜਿਹੜੇ ਜਿੱਦਾਂ ਆਪਾਂ ਕਰਿਆਲਾ ਡੇਅਰੀ ਪ੍ਰੋਡਿਊਸਰ ਕੰਪਨੀ ਲਿਮਟਿਡ ਬਣਾਈ ਸੀਗੀ, ਆਹ ਜਿਹੜੇ ਕਿਸਾਨ ਇਹਨਾਂ ਦੇ ਨਾਲ ਜੁੜੇ ਹੋਏ ਨੇ, ਜੋ ਵੀ ਬਾਜ਼ਾਰ ਦੇ ਵਿੱਚ ਦੁੱਧ ਦਾ ਰੇਟ ਚੱਲ ਰਿਹਾ, ਜੋ ਇਹਨਾਂ ਨੂੰ ਦੁੱਧ ਪਾਉਣਗੇ, ਉਹਨਾਂ ਨੂੰ 1 ਰੁਪਏ ਐਡੀਸ਼ਨਲ ਦਿੰਦੇ ਨੇ। ਜੇਕਰ ਮੰਨ ਲਓ ਫੈਟ SNF ਦੇ ਨਾਲ ਬਾਜ਼ਾਰ ਵਿੱਚ 40 ਰੁਪਏ ਰੇਟ ਹੈ, ਤਾਂ ਇਹ 40 ਦੇ ਥਾਂ ਤੇ 1 ਰੁਪਏ ਵੱਧ ਉਹਨੂੰ ਪਰ ਲੀਟਰ ਦੇਣਗੇ। ਮਤਲਬ ਇੱਕ ਕਿਸਮ ਦਾ ਕਿਸਾਨ ਲਈ ਉਹ ਇਨਸੈਂਟਿਵ ਹੋ ਗਿਆ ਕਿ ਇਹ ਕਿਸਾਨ FPO ਦੇ ਨਾਲ ਜੁੜੇ ਹੋਏ ਨੇ। ਔਰ ਉਸ ਤੋਂ ਇਲਾਵਾ ਜੋ ਵੀ ਕਿਸਾਨ ਉਤਪਾਦਕ ਸੰਗਠਨ ਸਾਲ ਦਾ ਪ੍ਰੋਫਿਟ ਜਨਰੇਟ ਕਰੂਗਾ, ਉਹ ਕਿਸਾਨਾਂ ਦੇ ਵਿੱਚ ਬਰਾਬਰ ਡਿਵਾਈਡ ਕੀਤਾ ਜਾਂਦਾ ਹੈ ਸਰ, ਉਸ ਵਿੱਚ ਵੰਡਿਆ ਜਾਂਦਾ ਸਰ ਉਹਨਾਂ ਦੇ।
ਇਹ ਤਾਂ ਚਲੋ ਪ੍ਰੋਫਿਟ ਦੀ ਡਿਸਟ੍ਰੀਬਿਊਸ਼ਨ ਹੋ ਗਈ। ਮੇਰਾ ਕਹਿਣ ਦਾ ਮਤਲਬ ਸੀਗਾ ਵੀ ਜੇ ਕੋਈ 2 ਸਾਲ ਜਾਂ 5 ਸਾਲ ਦਾ ਇੱਕ ਪ੍ਰੋਪਰ ਪਲਾਨ ਬਣਾ ਕੇ ਕੰਮ ਕਰਨ, ਵੀ ਉਹਦੇ ਵਿੱਚ ਕੀ ਕੀ ਗਤੀਵਿਧੀਆਂ ਉਹਨਾਂ ਦੀਆਂ ਹੋਣੀਆਂ ਚਾਹੀਦੀਆਂ ਤਾਂ ਕਿ ਇਹ ਜਿਹੜੀ FPO successfully ਚੱਲਦੀ ਰਹੇ?
ਸਰ, ਆਪਾਂ ਅਗਰ ਬਿਜ਼ਨਸ ਪਲਾਨ ਜਿਹੜਾ ਉਹਨਾਂ ਦਾ ਬਣਾਉਣਾ ਹੈਗਾ, ਉਸ ਦੇ ਵਿੱਚ ਕੁਝ ਗੱਲਾਂ ਦਾ ਆਪਾਂ ਖਾਸ ਧਿਆਨ ਰੱਖਣਾ ਹੈਗਾ। ਇੱਕ ਤਾਂ ਆਪਣੀ ਬਿਜ਼ਨਸ ਦੀ ਸਮਰੀ, ਸਾਰਾਂਸ਼ ਉਸ ਵਿੱਚ ਹੋਣਾ ਚਾਹੀਦਾ, ਬਿਜ਼ਨਸ ਆਪਣਾ ਕਿੱਦਾਂ ਕੰਮ ਕਰੂਗਾ ਉਸ ਦੇ ਬਾਰੇ ਵਿੱਚ, ਮਾਰਕੀਟਿੰਗ ਜਿਹੜਾ ਮੈਂ ਬਾਰ-ਬਾਰ ਕਹਿ ਰਿਹਾ, ਮੰਡੀਕਰਨ ਦਾ ਆਪਾਂ ਨੂੰ ਖਾਸ ਢੰਗ ਰੱਖਣਾ ਪਊਗਾ। ਉਸ ਤੋਂ ਇਲਾਵਾ ਇੰਡਸਟਰੀ, ਕਿਉਂਕਿ ਇੰਡਸਟਰੀ ਨੂੰ ਵੀ ਆਪਣੀ ਬਰਾਬਰ ਦੀ ਟੱਕਰ ਜਾਊਗੀ ਕਿਸਾਨ ਉਤਪਾਦਕ ਸੰਗਠਨ ਨੂੰ। ਜੇਕਰ ਆਪਾਂ ਬਾਕੀ ਕਾਫੀ ਜ਼ਿਆਦਾ ਕੋਆਪਰੇਟਿਵਸ ਹੈਗੇ ਜਿਨ੍ਹਾਂ ਦਾ ਮਾਰਕੀਟ ਦੇ ਵਿੱਚ ਕਾਫੀ ਨਾਮ ਹੈਗਾ, ਜੇਕਰ ਆਪਾਂ ਵੀ ਆਪਣਾ ਪ੍ਰੋਡਕਟ ਕੰਪਨੀ ਦਾ ਛੋਟੇ ਲੈਵਲ ਤੇ ਸ਼ੁਰੂ ਕਰਨਾ ਕਿਸਾਨ ਉਤਪਾਦਕ ਸੰਗਠਨ ਨੇ, ਤਾਂ ਉਹ ਕਿੱਦਾਂ ਉਹਨਾਂ ਨੂੰ ਟੱਕਰ ਦੇ ਸਕਦਾ ਹੈ, ਕਿੱਦਾਂ ਉਹਨਾਂ ਦੇ ਨਾਲ ਮੁਕਾਬਲੇ ਵਿੱਚ ਮਾਰਕੀਟ ਵਿੱਚ ਖੜਾ ਹੋ ਸਕਦਾ ਹੈ, ਉਹ ਵੀ ਦੇਖਣਾ ਪਊਗਾ, ਫਾਈਨੈਂਸ਼ੀਅਲ ਦੇਖਣਾ ਪਊਗਾ। ਇਹ ਸਾਰੀ ਚੀਜ਼ਾਂ ਨੂੰ ਆਪਾਂ ਧਿਆਨ ਵਿੱਚ ਰੱਖ ਕੇ ਉਹਨਾਂ ਦਾ ਆਪਾਂ ਬਿਜ਼ਨਸ ਪਲਾਨ 3 ਸਾਲ ਦਾ, 5 ਸਾਲ ਦਾ ਤਿਆਰ ਕਰਾਂਗੇ ਕਿ ਉਹਨਾਂ ਦੀ ਦੁੱਧ ਦੀ ਪ੍ਰੋਡਕਸ਼ਨ, ਜੇਕਰ ਆਪਾਂ ਡੇਅਰੀ ਦੇ ਖਿੱਤੇ ਦੀ ਗੱਲ ਕਰਦੇ ਹਾਂ, ਪਹਿਲੇ ਸਾਲ ਵਿੱਚ ਦੁੱਧ ਦੀ ਪ੍ਰੋਡਕਸ਼ਨ ਕਿੰਨੀ ਹੋਊਗੀ, ਦੂਜੇ, ਤੀਜੇ, 4, 5 ਸਾਲ 'ਚ ਕਿੱਦਾਂ ਹੋਊਗੀ, ਉਹਨਾਂ ਦਾ ਪ੍ਰੋਡਕਟ ਪ੍ਰੋਸੈਸਿੰਗ, ਜੇਕਰ ਉਹ 25 ਕੁਇੰਟਲ ਪ੍ਰੋਸੈਸ ਕਰ ਰਹੇ ਨੇ, ਦੂਜੇ ਸਾਲ ਸ਼ਾਇਦ 50 ਤੇ ਆ ਜਾਣ, 75 ਤੇ, 100 ਤੇ, 200 ਕੁਇੰਟਲ ਤੇ ਆ ਜਾਣ। ਇਸ ਤਰੀਕੇ ਨਾਲ ਕੀ ਕੀ ਪ੍ਰੋਡਕਟਸ ਬਣਾ ਰਹੇ ਨੇ। ਜਿੱਦਾਂ ਮੰਨ ਲਓ ਕੋਈ ਕਿਸਾਨ ਸ਼ੁਰੂ ਵਿੱਚ ਫਲੇਵਰਡ ਮਿਲਕ ਜਾਂ ਮਿਲਕ ਬਦਾਮ ਦੀ ਗੱਲ ਕਰਦੇ ਹਾਂ, ਉਸ ਦੇ ਨਾਲ ਨਾਲ ਉਹ ਬਰਫੀ ਦੇ ਵਿੱਚ ਆ ਸਕਦਾ ਹੈ, ਵਾਈਟ ਬਰਫੀ ਆ ਗਈ, ਜਿੱਦਾਂ ਯੂਨੀਵਰਸਿਟੀ ਢੋਡਾ ਬਰਫੀ ਟ੍ਰੇਨਿੰਗ ਲੈ ਕੇ ਸ਼ੁਰੂ ਕਰ ਸਕਦੇ ਨੇ, ਪਨੀਰ ਦੇ ਪ੍ਰੋਡਕਟ ਆ ਗਏ, ਵੇ ਡਰਿੰਕਸ ਆ ਗਏ। ਜਿੱਦਾਂ ਆਪਾਂ ਸਰ ਪਨੀਰ ਤੋਂ ਵੇ ਨੂੰ ਕਈ ਲੋਕ ਇਦਾਂ ਹੀ ਸੁੱਟ ਦਿੰਦੇ ਨੇ, ਉਹ ਸਰ ਵੇ ਕਾਫੀ ਤਾਕਤਵਰ ਚੀਜ਼ ਹੈ, ਉਹਨੂੰ ਐਜ਼ ਅ ਵੇ ਡਰਿੰਕ ਬਣਾ ਕੇ ਜਿਮਸ ਵਿੱਚ ਤਾਂ ਕਾਫੀ ਜ਼ਿਆਦਾ ਅੱਜ ਕੱਲ੍ਹ ਸਪੋਰਟਸ ਵਿੱਚ ਫੇਮਸ ਵੀ ਹੈਗਾ, ਤਾਂ ਐਜ਼ ਅ ਵੇ ਡਰਿੰਕ ਬਣਾ ਕੇ ਵੀ ਕਿਸਾਨ ਉਸ ਤੋਂ ਵਧੀਆ ਪ੍ਰੋਫਿਟ ਜਨਰੇਟ ਕਰ ਸਕਦਾ ਹੈ। ਤਾਂ ਇਸ ਤਰੀਕੇ ਨਾਲ ਆਪਾਂ ਡੇਅਰੀ ਦੇ ਜਿੰਨੇ ਵੀ ਪ੍ਰੋਡਕਟ ਆਪਾਂ ਤਿਆਰ ਕਰਕੇ ਕਿਸਾਨ ਆਪਣੇ ਉਸ ਕਿਸਾਨ ਉਤਪਾਦਕ ਸੰਗਠਨ ਨੂੰ ਵਧੀਆ ਢੰਗ ਨਾਲ ਪ੍ਰੋਫਿਟੇਬਲ, ਵਧੀਆ ਢੰਗ ਨਾਲ ਉਹਨੂੰ ਆਪਰੇਸ਼ਨਲ ਕਰ ਸਕਦਾ ਹੈ। ਤੇ ਇਹਨਾਂ ਗੱਲਾਂ ਦਾ ਆਪਾਂ ਖਾਸ ਧਿਆਨ ਰੱਖਣਾ ਜਿਸ ਵੇਲੇ ਆਪਾਂ ਬਿਜ਼ਨਸ ਪਲਾਨ ਉਹਨਾਂ ਦਾ ਤਿਆਰ ਕਰਨਾ ਜਾਂ ਸਬਮਿਟ ਕਰਨਾ ਹੈਗਾ ਸਰ।
ਜੀ, ਸੋ ਡਾਕਟਰ ਸਾਹਿਬ, ਇਹ ਜਿਹੜਾ ਬਿਜ਼ਨਸ ਪਲਾਨ ਹੈ, ਇਹ ਜਿਹੜਾ ਪੋਪੀ ਜਾਂ ਜਿਹੜਾ ਵੀ ਅਦਾਰਾ ਜੁੜਿਆ ਹੋਇਆ, ਇਹ ਉਹ ਕਿਸਾਨਾਂ ਨੂੰ ਪੁੱਛ ਕੇ ਬਣਾਉਂਦਾ ਜਾਂ ਕਿਸਾਨ ਆਪਣੀ ਮਰਜ਼ੀ ਨਾਲ ਬਣਾਉਂਦੇ ਨੇ?
ਨਹੀਂ ਸਰ, ਪਹਿਲੇ ਇਸ ਲਈ ਆਪਾਂ ਨੂੰ ਕਿਸਾਨਾਂ ਨੂੰ ਬੁਲਾਉਣਾ ਪਊਗਾ, ਜਿਹੜੇ ਆਪਣੇ ਬੋਰਡ ਆਫ ਡਾਇਰੈਕਟਰ ਹੈਗੇ ਜਾਂ ਜਿਹੜੇ ਆਪਣੇ ਕਿਸਾਨ ਜੁੜੇ ਹੋਏ ਨੇ ਉਸ ਸੰਗਠਨ ਦੇ ਨਾਲ, ਉਹਨਾਂ ਦੀ ਇੱਕ ਆਪਾਂ ਮੀਟਿੰਗ ਕਰਾਂਗੇ।
ਜੀ ਜੀ
ਉਹਨਾਂ ਦੇ ਵੀ ਵਿਚਾਰ ਸੁਣੇ ਜਾਣਗੇ ਕਿ ਉਹ ਪਹਿਲੇ ਸਾਲ ਵਿੱਚ ਕੀ ਕੀ ਕੰਮ ਕਰਨਾ ਚਾਹੁੰਦੇ ਨੇ, ਦੂਜੇ ਤੀਜੇ ਕਿੱਦਾਂ ਕੰਮ ਕਰਨਾ ਚਾਹੁੰਦੇ ਨੇ, ਕਿੱਦਾਂ ਆਪਣੇ ਕੰਮ ਨੂੰ ਗਾਂਹ ਜਾ ਕੇ ਵਧਾਉਣਾ ਚਾਹੁੰਦੇ ਨੇ।
ਜੀ ਜੀ
ਉਸ ਦੇ ਬੇਸ ਦੇ ਨਾਲ, ਜਿੱਦਾਂ ਮੰਨ ਲਓ ਅੱਜ ਉਹਨਾਂ ਦਾ ਕੀ ਦੁੱਧ ਦਾ ਪ੍ਰੋਡਕਸ਼ਨ ਆ ਰਿਹਾ, ਅੱਜ ਉਹ ਕਿੰਨੇ ਕੁਆਂਟਲ ਪ੍ਰੋਸੈਸਿੰਗ ਕਰ ਰਹੇ ਨੇ, ਫਿਰ ਉਹਨਾਂ ਤੋਂ ਆਪਾਂ ਪੁੱਛਾਂਗੇ ਕਿ ਤੁਸੀਂ ਅੱਗੇ ਫਿਊਚਰ ਵਿੱਚ ਕਿੰਨਾ ਪ੍ਰੋਸੈਸਿੰਗ ਵਧਾਓਗੇ।
ਜੀ ਜੀ
ਇਹ ਸਾਰੇ ਚੀਜ਼ ਉਹਨਾਂ ਤੋਂ ਪੁੱਛ ਕੇ ਹੀ ਆਪਾਂ ਗਾਂਹ ਅੱਗੇ ਜਾ ਕੇ ਉਹਨੂੰ ਵਧਾਵਾਂਗੇ। ਤਾਂ ਫਿਰ ਉਸ ਤਰੀਕੇ ਉਹਨਾਂ ਤੋਂ ਆਪਾਂ ਬੇਸਿਕ ਇਨਫੋਰਮੇਸ਼ਨ, ਬੇਸਿਕ ਜਾਣਕਾਰੀ ਲੈ ਲਾਂਗੇ।
ਵਧਾਵਾਂਗੇ। ਜੀ
ਉਹਨੂੰ ਆਪਾਂ ਰਿਟਨ ਵਿੱਚ ਡਾਕੂਮੈਂਟ ਕਿੱਦਾਂ ਤਿਆਰ ਕਰਨਾ, ਉਹ ਐਜ਼ ਅ ਪੋਪੀ ਜਾਂ ਫਿਰ ਆਪਾਂ ਸੀਏ ਦੀ ਮਦਦ ਲਵਾਂਗੇ, ਕਿਉਂਕਿ ਕਾਫੀ ਗੱਲਾਂ ਇਸ ਵਿੱਚ ਹੈਗੀਆਂ ਜਿਹੜੀਆਂ ਪੋਪੀ ਨੂੰ ਨਹੀਂ ਪਤਾ ਹੁੰਦੀਆਂ, ਜਾਂ ਜਿਹੜੀਆਂ ਟੈਕਨੀਕਲ ਗੱਲਾਂ ਹੈਗੀਆਂ ਅਕਾਊਂਟਸ ਦੀਆਂ, ਅਕਾਊਂਟਸ ਦੀ ਲੈਂਗੁਏਜ ਹੈ, ਉਸ ਲਈ ਆਪਾਂ ਸੀਏ ਦੀ ਮਦਦ ਲੈ ਕੇ ਉਹਨੂੰ ਇੱਕ ਲੀਗਲ ਡਾਕੂਮੈਂਟ ਜਾਂ ਇੱਕ ਬਿਜ਼ਨਸ ਪਲਾਨ ਉਸ FPO ਦਾ ਤਿਆਰ ਕਰਾਂਗੇ ਸਰ।
ਜੀ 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 ਤਿਆਰ ਕਰਾਂਗੇ। ਸੋ ਡਾਕਟਰ ਸਾਹਿਬ, ਤੁਸੀਂ ਗੱਲਾਂ ਗੱਲਾਂ ਦੇ ਵਿੱਚ ਇੱਕ ਜ਼ਿਕਰ ਕੀਤਾ ਵੀ ਜਿਹੜੇ ਫਾਰਮਰ ਹੋਣਗੇ ਉਹ ਜਿਸ ਹਿਸਾਬ ਨਾਲ ਉਹ ਸ਼ੇਅਰ ਹੋਲਡਰ ਹੋਣਗੇ, ਉਸ ਹਿਸਾਬ ਨਾਲ ਪ੍ਰੋਫਿਟ ਵੰਡਿਆ ਜਾਂਦਾ। ਸੋ ਮੇਰੇ ਜ਼ਿਹਨ 'ਚ ਇੱਕ ਹੋਰ ਸਵਾਲ ਆ ਰਿਹਾ ਸੀਗਾ ਵੀ ਜਿਹੜਾ ਇਹ ਸੰਗਠਨ ਹੈ, ਕੀ ਇਹ ਆਪਣੇ ਪੱਧਰ 'ਤੇ ਪਹਿਲਾਂ ਕੁਛ ਜਿਹੜੇ ਸੋਰਸਸ ਹੈ ਜਾਂ ਕੋਈ ਵਿੱਤੀ ਵਿੱਤ ਇਕੱਠਾ ਕਰਦੇ ਨੇ, ਕੁਛ ਆਮਦਨ ਇਕੱਠੀ ਕਰਕੇ ਰੱਖਦੇ ਨੇ, ਉਹ ਕੰਮਾਂ ਕਾਰਾਂ ਵਾਸਤੇ ਯੂਜ਼ ਕਰ ਸਕਣ, ਉਹਨਾਂ ਨੂੰ ਕਿੱਦਾਂ ਪਤਾ ਲੱਗੇਗਾ ਵੀ ਉਹ ਇੰਨੇ ਪਰਸੈਂਟ ਸ਼ੇਅਰ ਹੋਲਡਰ ਨੇ ਉਹ?
ਸਰ, ਜਦ ਕਿ ਜਿੱਦਾਂ ਆਪਣਾ ਬੋਰਡ ਆਫ ਡਾਇਰੈਕਟਰ ਹੈ ਜਾਂ ਜਿਹੜੇ ਮੈਂਬਰ ਹੈ, ਜਦ ਕੋਈ ਮੈਂਬਰ 2000 ਪੈਸੇ ਜਮ੍ਹਾਂ ਕਰਵਾ ਰਿਹਾ ਐਜ਼ ਅ ਸ਼ੇਅਰ ਹੋਲਡਰ, ਉਹਨੂੰ ਸਰ ਇੱਕ ਸ਼ੇਅਰ ਹੋਲਡਰ ਸਰਟੀਫਿਕੇਟ ਇਸ਼ੂ ਕੀਤਾ ਜਾਂਦਾ ਹੈ।
ਜੀ ਜੀ
ਉਸ ਦਾ ਇੱਕ ਬਕਾਇਦਾ ਨੰਬਰ ਹੈਗਾ ਕਿ 2000 ਦਾ ਇਹਨੂੰ ਆਹ ਸਰਟੀਫਿਕੇਟ ਨੰਬਰ ਆਪਾਂ ਇਸ਼ੂ ਕਰਤਾ, ਇਹ ਇਸ ਕੰਪਨੀ ਦੇ ਵਿੱਚ ਇੰਨੇ ਦਾ ਸ਼ੇਅਰ ਹੋਲਡਰ ਹੈਗਾ।
ਜੀ
ਉਸ ਤਰੀਕੇ ਨਾਲ ਉਹ ਪ੍ਰੋਫਿਟ ਸਾਰਾ ਡਿਵਾਈਡ ਹੋਊਗਾ ਔਰ ਉਹ ਸ਼ੇਅਰ ਹੋਲਡਰ ਸਰਟੀਫਿਕੇਟ ਨਾਲ ਦੇ ਨਾਲ ਹੀ ਸਰ ਇਸ਼ੂ ਕਰ ਦਿੱਤਾ ਜਾਂਦਾ ਹੈ।
ਨਾ। ਸੋ ਕਹਿਣ ਦਾ ਮਤਲਬ ਹੈ ਵੀ ਜਿਹੜਾ ਸੰਗਠਨ ਦੇ ਮੈਂਬਰ ਨੇ ਉਹ ਥੋੜ੍ਹਾ ਥੋੜ੍ਹਾ ਆਪਣੇ ਵੱਲੋਂ ਵਿੱਤੀ ਸਹਾਇਤਾ ਪੂਲ ਕਰਕੇ ਪਹਿਲਾਂ ਇੱਕ ਤਿਆਰ ਕਰਦੇ ਨੇ ਲਮਸਮ ਅਮਾਊਂਟ, ਤਾਂ ਕਿ ਜਿਵੇਂ ਜਿਵੇਂ ਹੌਲੀ ਹੌਲੀ ਉਹਨੂੰ ਵਰਤ ਸਕਣ ਅੱਗੇ ਵਧਾਉਣ ਵਾਸਤੇ ਕੰਮ।
ਬਿਲਕੁਲ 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 ਸਰ, ਬਿਲਕੁਲ
ਸੋ ਡਾਕਟਰ ਸਾਹਿਬ, ਤੁਸੀਂ ਸਾਡੇ ਪਸ਼ੂ ਪਾਲਕ ਵੀਰਾਂ ਨੂੰ ਇੱਕ ਅੱਜ ਨਿਵੇਕਲੀ ਜਾਣਕਾਰੀ ਦਿੱਤੀ ਹੈ ਵੀ ਜਿਹੜਾ ਅਸੀਂ ਉਤਪਾਦਕ ਸੰਗਠਨ ਕਿੱਦਾਂ ਬਣਾ ਸਕਦੇ ਹਾਂ, ਇਹਨੂੰ ਅਸੀਂ ਕਿੱਦਾਂ ਰਜਿਸਟਰ ਕਰਵਾ ਸਕਦੇ ਹਾਂ, ਤਾਂ ਇਹਦੀਆਂ ਜਿਹੜੀਆਂ ਪਲਾਨ ਕਿੱਦਾਂ ਬਣਾ ਸਕਦੇ ਹਾਂ 1 ਸਾਲਾਂ ਲਈ, 2 ਸਾਲਾਂ ਲਈ, 5 ਸਾਲਾਂ ਲਈ, ਅਤੇ ਇਹਦੇ ਵਿੱਚ ਜਿਹੜਾ ਮੁਨਾਫਾ ਹੋਊਗਾ ਉਹ ਅਸੀਂ ਕਿੱਦਾਂ ਅੱਗੇ ਡਿਸਟਰੀਬਿਊਟ ਕਰ ਸਕਦੇ ਹਾਂ, ਕਿਹੜੇ ਕਿਹੜੇ ਅਦਾਰੇ ਇਹਦੇ ਵਿੱਚ ਸਾਨੂੰ ਵਿੱਤੀ ਸਹਾਇਤਾ ਦੇ ਰਹੇ ਨੇ। ਮੈਂ ਡਾਕਟਰ ਸਾਹਿਬ ਇੱਥੇ ਇੱਕ ਚੀਜ਼ ਹੋਰ ਜਾਣਨਾ ਚਾਹੂੰਗਾ ਵੀ ਸਾਡੇ ਪਸ਼ੂ ਪਾਲਕ ਵੀਰਾਂ ਨੂੰ ਜੇ ਕੋਈ ਹੋਰ ਉਹਨਾਂ ਦੇ ਜ਼ਿਹਨ 'ਚ ਸਵਾਲ ਆਉਂਦਾ, ਜੇ ਉਹ ਤੁਹਾਡੇ ਨਾਲ ਸੰਪਰਕ ਕਰਨਾ ਚਾਹਣ ਤਾਂ ਪਲੀਜ਼ ਤੁਸੀਂ ਆਪਣਾ ਨੰਬਰ ਵੀ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰ ਦਿਓ, ਤਾਂ ਕਿ ਉਹਨਾਂ ਨੂੰ ਕਈ ਵਾਰੀ ਜਾਣਕਾਰੀ ਚਾਹੀਦੀ ਹੁੰਦੀ ਹੈ ਤਾਂ ਤੁਹਾਡੇ ਨਾਲ ਸੰਪਰਕ ਕਰ ਸਕਣ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ। ਮੇਰਾ ਨਾਮ ਸਰ ਡਾਕਟਰ ਸੁਰੇਸ਼ ਕੁਮਾਰ ਹੈਗਾ।
ਜੀ
ਮੈਂ ਬਤੌਰ ਸਹਾਇਕ ਪ੍ਰੋਫੈਸਰ ਪਸ਼ੂ ਪਾਲਣ, livestock production management department, Guru Angad Dev veterinary ਅਤੇ ਪਸ਼ੂ ਪਾਲਣ ਯੂਨੀਵਰਸਿਟੀ ਦੇ ਵਿੱਚ ਕੰਮ ਕਰ ਰਿਹਾ ਸਰ।
ਜੀ
ਮੇਰਾ ਮੋਬਾਈਲ ਨੰਬਰ ਵੀ ਹੈਗਾ 9872529237।
ਤਾਂ ਮੇਰੇ ਮੋਬਾਈਲ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਇਸ ਦੇ ਨਾਲ ਨਾਲ ਮੇਰੀ ਮੇਲ ਆਈਡੀ sureshverma7298@gmail.com। ਤਾਂ ਇਸ ਦੇ ਨਾਲ ਸਰ ਮੈਂ ਦੱਸਣਾ ਚਾਹਾਂਗਾ ਕਿ ਇੱਕ ਆਪਣਾ ਕਿਸਾਨ ਉਤਪਾਦਕ ਸੰਗਠਨ ਨਬਾਰਡ ਦੀ ਸਹਾਇਤਾ ਦੇ ਨਾਲ ਆਪਾਂ ਬਣਾਇਆ ਸੀਗਾ ਕਰਿਆਲਾ ਪਿੰਡ ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਜੇਕਰ ਕੋਈ ਕਿਸਾਨ ਇੱਛੁਕ ਹੋਣਗੇ, ਚਾਹਵਾਨ ਹੋਣਗੇ, ਉਹ ਉਸ FPO ਨੂੰ, ਕਿਸਾਨ ਉਤਪਾਦਕ ਸੰਗਠਨ ਨੂੰ ਵਿਜ਼ਿਟ ਵੀ ਕਰ ਸਕਦੇ ਨੇ, ਤਾਂ ਮੈਂ ਉਹਨਾਂ ਨੂੰ ਵਿਜ਼ਿਟ ਵੀ ਕਰਵਾ ਸਕਦਾ, ਵਿਜ਼ਿਟ ਵੀ ਕਰ ਸਕਦੇ ਨੇ ਉਹਨੂੰ ਜਾ ਕੇ। ਤਾਂ ਜੇਕਰ ਕੋਈ ਵੀ ਕਿਸਾਨ ਇਸ ਕਿੱਤੇ ਬਾਰੇ ਜਾਂ ਇਸ ਸਬਜੈਕਟ ਜਾਂ ਇਸ ਵਿਸ਼ੇ ਬਾਰੇ ਹੋਰ ਵੱਧ ਜਾਣਕਾਰੀ ਲੈਣਾ ਚਾਹੁੰਦਾ ਹੈ, ਉਹ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਮੇਰੇ ਮੋਬਾਈਲ ਤੇ, ਮੇਰੀ ਮੇਲ ਆਈਡੀ ਤੇ ਕਰ ਸਕਦੇ ਹੋ ਜਾਂ ਮੈਨੂੰ ਦਫ਼ਤਰ ਆ ਕੇ ਤੁਸੀਂ ਮਿਲ ਸਕਦੇ ਹੋ। ਤਾਂ ਉਸ ਦੇ ਨਾਲ ਆਪਾਂ ਹੋਰ ਵੀ ਜਾਣਕਾਰੀ ਸਾਂਝੀ ਕਰਾਂਗੇ ਕਿ ਕਿੱਦਾਂ ਆਪਾਂ FPOs ਨੂੰ ਹੋਰ ਤਿਆਰ ਕਰ ਸਕਦੇ ਹਾਂ।
ਜੀ ਡਾਕਟਰ ਸਾਹਿਬ, ਸੋ ਡਾਕਟਰ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਵੀ ਤੁਸੀਂ ਡਾਕਟਰ ਸਾਹਿਬ ਨੂੰ ਆ ਕੇ ਮਿਲ ਸਕਦੇ ਹੋ, ਫੋਨ ਵੀ ਕਰ ਸਕਦੇ ਹੋ, ਡਾਕਟਰ ਸਾਹਿਬ ਨਾਲ ਈਮੇਲ ਤੇ ਵੀ ਸੰਪਰਕ ਕਰ ਸਕਦੇ ਹੋ ਜੇ ਤੁਹਾਡੇ ਜ਼ਿਹਨ 'ਚ ਕੋਈ ਵੀ ਹੋਰ ਸਵਾਲ ਆਉਂਦਾ। ਸਾਡੀ ਯੂਨੀਵਰਸਿਟੀ ਦੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਪਸ਼ੂ ਪਾਲਕ ਵੀਰਾਂ ਦੀ ਵੱਧ ਤੋਂ ਵੱਧ ਮਦਦ ਕਰ ਸਕੀਏ ਤਾਂ ਕਿ ਉਹ ਜਿਹੜੇ ਪਸ਼ੂ ਪਾਲਣ ਕਿੱਤਿਆਂ ਨੂੰ ਹੋਰ ਉੱਪਰ ਲੈ ਕੇ ਜਾ ਸਕਣ। ਸੋ ਡਾਕਟਰ ਸਾਹਿਬ, ਤੁਹਾਡਾ ਇਸ ਪ੍ਰੋਗਰਾਮ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ।